ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਸਾਰੇ ਜਾਣੇ ਠੀਕ ਠਾਕ ਹੈ ਜੀ? ਤੇ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਹੋਏ ਜੀ ਆਪਣੇ ਵੀਰ, ਭੈਣ, ਭਰਾ, ਬੱਚੇ, ਬਜ਼ੁਰਗ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਕਿਉਂਕਿ ਧੰਨਵਾਦ ਇਸ ਗੱਲ ਤੇ ਹੈ, ਇੱਕ ਤਾਂ ਤੁਸੀਂ ਸਾਡੀ ਯੂਟਿਊਬ ਫੈਮਿਲੀ ਜਾਂ ਸਾਡੀ ਆਪਣੀ ਫੈਮਿਲੀ ਹੈ, ਨੰਬਰ ਦੋ ਤੇ ਤੁਸੀਂ ਸਾਡੇ ਬਲੌਗ ਫੁੱਲ ਵਾਚ ਕਰਦੇ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਦੇ ਤੇ ਤੁਸੀਂ ਸਾਡਾ ਸਹਿਯੋਗ ਬਹੁਤ ਦੇ ਰਹੇ। ਹਰ ਇੱਕ ਬਲੌਗ ਦੇ ਵਿੱਚ ਜੇ ਅਸੀਂ ਕੋਈ ਗੱਲ ਕਰਦੇ, ਕੋਈ ਨਵਾਂ ਕੰਟੈਂਟ ਦਿੰਦੇ ਹਾਂ ਤਾਂ ਬਹੁਤ ਸੋਹਣੇ ਕਮੈਂਟ ਕਰਦੇ ਤੁਸੀਂ। ਜੇ ਅਸੀਂ ਕੁਝ ਪੁੱਛ ਵੀ ਲਈਏ ਤੁਹਾਡੇ ਤੋਂ ਤਾਂ ਤੁਸੀਂ ਕਮੈਂਟ ਰਾਹੀਂ ਸਾਡਾ ਸਹਿਯੋਗ ਬਹੁਤ ਦਿੰਦੇ ਹੈ। ਤੇ ਲਓ ਜੀ, ਹੁਣ ਬਲੌਗ ਦੇ ਨਾਲ ਜੁੜੇ ਰਹੋ। ਅੱਜ ਤੁਹਾਨੂੰ ਦੱਸ ਦਿੰਦੇ, ਦਿਨ ਹੈ ਜੀ ਐਤਵਾਰ, ਤਰੀਕ ਹੈ ਵੀਹ ਖਨੀ ਉੱਨੀ, ਹੈ ਨਾ ਮਨਜੀਤ? ਵੀਹ। ਤੇ ਮੈਂ ਅੱਜ ਜੀ ਕੰਮ ਕਰਕੇ ਦੁਕਾਨ ਤੇ ਕੁਛ ਪੈ ਤੁਹਾਨੂੰ ਪਤਾ ਹੀ ਪਹਿਲਾਂ ਮੈਂ ਅੰਜਣ ਬੰਨਿਆ ਤਾਂ ਉਹ ਕੱਲ੍ਹ ਦੇ ਤੇ ਜੀ ਸੱਠ ਦਾ, ਤੇ ਇੱਕ ਪੰਦਰਾਂ ਦਿਨ ਤੋਂ ਬਹੁਤ ਥਕਾਵਟ ਵਿੱਚ ਚੱਲ ਰਹੇ, ਆਈ ਜਾਂਦੇ ਜਾਂਦੇ। ਹੁਣ ਜੱਸ ਕਰ ਨੂੰ ਸਕੂਲ ਵੀ ਛੱਡਣਾ ਪੈਂਦਾ, ਫਿਰ ਘਰ ਤੋਂ ਘਰ ਵੀ ਛੱਡਣਾ ਆਉਣਾ ਪੈਂਦਾ ਏ ਦੋ ਢਾਈ ਵਜੇ। ਅਤੇ ਬਾਕੀ ਅੱਜ ਸ਼ਾਮ ਦਾ ਟਾਈਮ ਹੈ ਜੀ ਪੰਜ ਦਾ, ਅਤੇ ਬਹੁਤ ਕੰਮ ਦਾ ਠੰਡਾ ਠੰਡੀ ਹਵਾ ਚੱਲ ਰਹੀ, ਚੱਲ ਤਾਂ ਦੱਖਣ ਰਿਹਾ ਅਤੇ ਬੱਦਲਬਾਈ ਹੋਈ ਵੀ ਹੈ। ਅਤੇ ਮੈਂ ਆ ਗਿਆ ਤਾਂ ਜੀ ਦੁਕਾਨ ਤੋਂ ਅੱਜ ਕਿੰਨੇ ਵਜੇ? ਚਾਰ ਵਜੇ ਘਰਾਂ ਨਾ, ਪੰਜ ਦਾ ਟਾਈਮ ਹੋ ਗਿਆ ਤਾਂ, ਪੌਣੇ ਪੰਜ ਦਾ ਜੀ।
ਸਾਢੇ ਕੁ ਚਾਰ, ਪੌਣੇ ਪੰਜ।
ਕਿਉਂਕਿ ਮੈਂ ਸੋਚਿਆ ਵਾ ਤਾਂ ਅੱਜ ਵੀ ਸਾਜਰੇ ਚੱਲਾਂ ਜੀ ਐਤਵਾਰ ਨੂੰ, ਕਈ ਦਿਨ ਦਾ ਕਹਿ ਰਿਹਾ ਵੀ ਮੈਂ ਬਾਰਾਂ ਵਜੇ 'ਤੇ ਆ ਜਾਣਾ। ਚੱਲ ਫਿਰ ਵੀ ਆਪਣੇ ਕੋਲ ਇੱਕ ਫਾਰਮ ਟਰੈਕ ਦੇ ਤਾ ਪੈਂਤੀ ਆਇਆ ਵਾ, ਉਹਦਾ ਵੀ ਬਹੁਤ ਕੰਮ ਹੈ ਜੀ। ਅੱਧਾ ਕੁ ਅੱਜ ਕਰਕੇ ਆਇਆ, ਅੱਧਾ ਕੱਲ੍ਹ ਨੂੰ ਕਰਕੇ ਦੇ ਦੂੰਗੇ ਸ਼ਾਮ ਨੂੰ। ਅਤੇ ਸਭ ਤੋਂ ਪਹਿਲਾਂ ਤਾਂ ਜੀ ਮਨਜੀਤ ਨੂੰ ਮਿਲੋ, ਕਰੋ ਕੋਈ ਗੱਲਬਾਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਤੇ ਹਾਂਜੀ, ਇੱਕ ਹੋਰ ਤੁਹਾਨੂੰ ਦੱਸ ਦਿੰਦੇ ਹਾਂ ਗੱਲਬਾਤ ਵੀ ਕੱਲ੍ਹ ਸ਼ਾਮ ਨੂੰ ਜਦੋਂ ਸੱਤ ਵਜੇ ਮੈਂ ਘਰ ਨੂੰ ਆ ਰਿਹਾ ਤਾਂ ਜੀ, ਆਪਣਾ ਫੋਨ ਨਾ ਇਹ ਜੇਬ 'ਚ ਪਾਇਆ ਵਾ ਤਾ ਜੀ। ਜੇਬਾਂ ਅੱਜ ਕੱਲ੍ਹ ਛੋਟੀ ਛੋਟੀਆਂ ਆ ਰਹੀਆਂ, ਫੋਨ ਹੈ ਵੱਡਾ, ਚਾਰ ਉਂਗਲ ਬਾਹਰ ਤਾਂ। ਅਤੇ ਕੁਛ ਨਾ ਜਿਹੜਾ ਆਪਣਾ ਇਹ ਰੋਡ ਆਪਣਾ ਜਾ ਰਿਹਾ ਹੈ ਬੂਥਗੜ੍ਹ ਨੂੰ, ਇਹਦੇ 'ਤੇ ਤੁਹਾਨੂੰ ਪਤਾ ਵੀ ਉਹ ਸਟੇਡੀਅਮ ਵੀ ਹੈ ਜੀ, ਯਾਦਵਿੰਦਰਾ ਸਟੇਡੀਅਮ, ਕ੍ਰਿਕਟ ਸਟੇਡੀਅਮ ਜੀ। ਅਤੇ ਉਹ ਦੋ ਪੁਲ ਤਾਂ ਬਣ ਗਏ, ਇਹ ਬਣ ਰਿਹਾ ਹੁਣ ਇੱਕ, ਜਿੱਥੇ ਮੈਂ ਅੱਗੇ ਤੁਹਾਨੂੰ ਬਲੋਗ 'ਚ ਵੀ ਦਿਖਾਉਂਦਾ ਵੀ ਪੁਲ ਚੱਲ ਗਿਆ, ਚੱਲ ਗਿਆ ਜੀ। ਅਤੇ ਉਹ ਪੁਲ ਨਾ ਅਜੇ ਸਵਾਰ ਕੇ ਪ੍ਰੋਪਰ ਤਿਆਰ ਨਹੀਂ ਹੋਇਆ, ਕੱਚਾ ਹੀ ਆਲੇ ਦੁਆਲੇ ਮਿੱਟੀ ਪਾ ਰਹੇ ਹੈ ਅਤੇ ਪੁਰਾਣੇ ਰਸਤੇ ਨੂੰ ਹੁਣ ਫੇਰ ਚੱਲਦੇ। ਅਤੇ ਉਹਨਾਂ ਨੇ ਕਿਆ ਕਰਿਆ ਨਾ, ਸੈਂਟਰ ਜੇ ਜਦੋਂ ਬੂਥਗੜ੍ਹ ਤੋਂ ਆਉਂਦੇ ਹਾਂ, ਅੱਧ ਜੇ ਵਿੱਚ ਇੱਕ ਸੜਕ ਪੱਟ ਕੇ ਨਾ ਦੋ ਕੁ ਪੈਪ ਪਾਏ ਉਹਨਾਂ ਨੇ, ਅਤੇ ਉੱਥੇ ਡਹਿਕਾ ਬਹੁਤ ਡੂੰਘਾ ਹੋ ਗਿਆ, ਜਿਹੜਾ ਪਰਸੋਂ ਸ਼ਾਮ ਨੂੰ ਮੀਂਹ ਆਇਆ ਤਾ ਜੀ, ਤੁਹਾਨੂੰ ਬਲੌਗ ਵੀ ਦਿੱਤਾ ਤਾ ਜੀ। ਉਹਦੇ ਕਰਕੇ ਨਾ ਮਨਜੀਤ ਬਹੁਤ ਡੂੰਘਾ ਅੱਜ ਦੇਖਿਆ ਮੈਂ ਫੇਰ ਵੀ ਦਿਨ 'ਚ, ਜਦੋਂ ਉੱਥੇ ਮੇਰਾ ਮੋਟਰਸਾਈਕਲ ਵੱਜਿਆ, ਮੋਟਰਸਾਈਕਲ ਹੀ ਬਹੁਤ ਹੌਲੀ ਤਾ ਜੀ, ਟੈਂਕੀ ਪਰ ਵੱਜ ਕੇ ਨਾ ਫੋਨ ਜੇ ਤਾਂ ਖੱਬੇ ਹੱਥ ਗਿਰ ਜਾਂਦਾ। ਇੱਧਰ ਮਿੱਟੀ ਉਹ ਪੱਟ ਰਹੇ ਆ, ਸੀਵਰੇਜ ਪਾ ਰਹੇ ਆ ਜੀ, ਬੜੇ ਬੜੇ ਪੈਪ ਪਾ ਰਹੇ ਆ, ਪਾਣੀ ਦਾ ਨਿਕਾਸ ਕੱਢ ਰਹੇ ਪੁਲ ਕਰਕੇ ਜੀ। ਅਤੇ ਉਹ ਟੈਂਕੀ 'ਤੇ ਵੱਜ ਕੇ ਖੱਬੇ ਹੱਥ ਗਿਰ ਗਿਆ, ਉੱਧਰ ਤਾਂ ਹੀ ਰੋਡ, ਇੰਨੇ ਨੂੰ ਗੱਡੀਆਂ ਵੀ ਆ ਰਹੀਆਂ ਤੀਆਂ ਪਿੱਛੇ। ਮੈਂ ਫੇਰ ਵੀ ਬਾਈ ਉਤਰ ਕੇ ਨਾ ਦਮਾ ਦਮ, ਕੁਛ ਹਨੇਰਾ ਤਾ ਜੀ, ਮੋਟਰਸਾਈਕਲ ਖੜ੍ਹਾ ਕੇ ਤਾਂ ਇੱਕ ਬਾਈ ਮੇਰੇ ਲਾਗ ਨੂੰ ਲੰਘਿਆ, ਕਹਿੰਦਾ ਬਾਈ ਤੇਰਾ ਲੱਗਦਾ ਕੁਛ ਗਿਰਿਆ। ਮੈਂ ਕਿਹਾ ਬਾਈ ਫੋਨ ਗਿਰਿਆ ਏ। ਇੰਨੇ ਨੂੰ ਮੈਂ ਜਦੀ ਮੋਟਰਸਾਈਕਲ ਲਾ ਕੇ ਮੈਂ ਕਿਹਾ ਵੀ ਗੱਡੀਆਂ ਆ ਰਹੀਆਂ, ਮੈਂ ਦੋ ਗੱਡੀਆਂ ਰੋਕਤੀਆਂ ਜੀ, ਉਹ ਇੱਕ ਸਾਈਡ ਪਰ ਲੱਗ ਗਏ ਰੁਕ ਗਈਆਂ।
ਮੈਨੂੰ ਪੁੱਛਦੇ ਕਿਆ ਹੋ ਗਿਆ, ਮਹਾਂ ਜੀ ਫੋਨ ਗਿਰ ਗਿਆ ਮੇਰਾ ਇੱਦਾਂ ਤੇ ਇੱਦਾਂ। ਉਹ ਕਹਿੰਦੇ ਆਨੇ ਅਸੀਂ। ਉਹਨਾਂ ਨੇ ਆਪਣੇ ਫੋਨ ਗੱਲ ਲੱਗੇ ਟੋਲਣ, ਪਿੱਛੋਂ ਇੱਕ ਟੈਂਪੂ ਟਰੈਵਲ ਗੱਡੀ ਆ ਰਹੀ ਸੀ ਲੰਬੀ ਜਿਹੀ ਹੁੰਦੀ ਜਿਹੜੀ, ਜਿਹਦੇ 'ਚ ਪੰਦਰਾਂ ਵੀਹ ਸਵਾਰੀਆਂ ਆ ਜਾਂਦੀਆਂ। ਅਤੇ ਉਹਨੇ ਸੋਚਿਆ ਵੀ ਇਹ ਊਂ ਖੜ੍ਹੇ ਆ ਗੱਡੀਆਂ ਵਾਲੇ, ਵੀ ਮੈਂ ਸਾਈਡ ਨੂੰ ਕਰਕੇ ਕੱਢ ਲੈਂਦਾ। ਜਦੋਂ ਉਹਨੇ ਸਾਈਡ ਦੀ ਘੁਮਾ ਕੇ ਉੱਪਰ ਦੀ ਕੱਢਿਆ ਤਾਂ ਜਿੱਥੇ ਦੀ ਉਹਨੇ ਟਰਨ ਮਾਰਿਆ ਉੱਥੇ ਹੀ ਮੇਰਾ ਫੋਨ ਗਿਰਿਆ ਪਤਾ, ਇਹਦੇ ਉੱਪਰ ਨੂੰ ਟਾਇਰ ਚੜ੍ਹ ਗਿਆ ਜੀ। ਅਤੇ ਜਿਹਦੇ ਕਰਕੇ ਜੀ ਇਹਦਾ ਗਲਾਸ ਤਾਂ ਮੂਹਰੇ ਲਵਾਇਆ ਵਾ ਤਾਂ ਉਹ ਤਾਂ ਟੁੱਟਿਆ ਹੀ ਟੁੱਟਿਆ, ਜਿਹੜੀ ਆਪਣੀ ਡਿਸਪਲੇ ਉਹਦਾ ਵੀ ਗਲਾਸ ਟੁੱਟ ਗਿਆ ਮੂਹਰਲਾ, ਅਤੇ ਪਿਛਲਾ ਕੈਮਰੇ ਵਾਲਾ ਸਾਰਾ ਕਵਰ ਜਾਂ ਉਹ ਵੀ ਪੂਰਾ ਗਲਾਸ ਦਾ ਤਾਂ ਉਹ ਵੀ ਟੁੱਟ ਗਿਆ ਮਨਜੀਤ। ਅਤੇ ਹੁਣ ਇਹਨੂੰ ਬਾਈ 'ਚ ਲੈ ਕੇ ਜਾਊਂਗੇ, ਉਹ ਫੋਨ ਚੱਲਦਾ। ਨਾਲੇ ਤੁਸੀਂ ਦੱਸਿਓ ਜੀ ਕੋਈ ਕਲੈਰਿਟੀ 'ਚ ਕੋਈ ਕਮੀ ਪੇਸ਼ੀ ਤਾਂ ਨਹੀਂ ਹੈ, ਕਿਉਂਕਿ ਜਿਹੜਾ ਪਿਛਲੇ ਦੋਏ ਕੈਮਰੇ ਆ ਫਲੈਸ਼ ਆ ਉਹਨਾਂ ਦੇ ਉੱਪਰ ਸਾਰਾ ਸਕਰੈਚ ਹੋ ਗਿਆ ਜੀ, ਕੋਈ ਗਾਟੀ ਆ ਗਈ ਉਹ ਟੁੱਟ ਗਈ। ਜਣੋ ਐਂ ਵੀ ਉਹ ਕਵਰ ਖਰ ਆਹ ਗਲਾਸ ਇੱਕ ਦੋ ਦਿਨ ਤੱਕ ਪਵਾ ਕੇ ਲਿਆਉਂਦੇ ਬਾਈ 'ਚ, ਹੈ ਨੀ। ਅਤੇ ਤੁਸੀਂ ਜ਼ਰੂਰ ਦੱਸਿਓ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ ਅੱਜ ਦਾ, ਕਮੈਂਟ ਕਰਕੇ।
ਨੁਕਸਾਨ ਪਰ ਨੁਕਸਾਨ, ਨੁਕਸਾਨ ਪਰ ਇੰਨੇ ਨੂੰ ਥੋੜਾ ਜਿਹਾ ਨਾ ਟਿਕਣ ਜਿਹਾ ਲੱਗਦਾ, ਕੁਛ ਨਾ ਕੁਛ ਹੋ ਜਾਂਦਾ।
ਹਾਂਜੀ, ਨੁਕਸਾਨ ਪਰ ਨੁਕਸਾਨ, ਚਲੋ ਜੋ ਪਰਮਾਤਮਾ ਦੇ ਹੱਥ ਹੈ, ਜੋ ਉਹਨੇ ਕਰਨਾ ਨਾ ਉਹੀ ਹੋਣਾ ਹੈ ਜੀ। ਨੰਬਰ ਦੋ ਗੱਲ ਸਭ ਤੋਂ ਜਿਹੜੀ ਗੱਲ ਹੈ, ਆਪਣੇ Subscribers ਜਿਹੜੇ ਨਾਲ ਜੁੜੇ ਵੇ ਸਾਧ ਸੰਗਤ ਦੇ ਨਾਂ 'ਤੇ I D, ਇੱਕ ਕੁਲਦੀਪ ਸਿੰਘ ਦੇ ਨਾਂ 'ਤੇ I D ਹੈ, ਉਹ ਆਪਣੇ ਨਾਲ ਪਤਾ ਨਹੀਂ ਤਾਂ ਮੇਰੀਆਂ ਮਾਤਾਵਾਂ ਏ, ਪਤਾ ਨਹੀਂ ਭੈਣਾਂ ਏ, ਖਣੀ ਭਰਾ ਏ, ਬਹੁਤ ਵਧੀਆ ਕਮੈਂਟ ਕਰਦੇ। ਉਹਨਾਂ ਸਾਨੂੰ ਕੱਲ੍ਹ ਸਾਡੇ ਪਿਛਲੇ ਬਲੌਗ 'ਤੇ ਕਮੈਂਟ ਕਰਿਆ ਸਾਧ ਸੰਗਤ ਨਾਂ 'ਤੇ I D, ਕਹਿੰਦੇ ਵੀ ਬਿੰਦਰ, ਪਹਿਲਾਂ ਤਾਂ ਉਹਨਾਂ ਪਹਿਲੇ ਕਮੈਂਟ 'ਚ ਪੁੱਛਿਆ ਵੀ ਤੇਰੇ ਭੈਣ ਭਰਾ ਮਾਂ ਬਾਪ ਕਿੱਥੇ ਨੇ, ਉਹਨਾਂ ਦਾ ਜਵਾਬ ਵੀ ਅੱਗੇ ਦਿੰਦੇ ਜੀ। ਅਤੇ ਅਗਲਾ ਕਮੈਂਟ ਕਰਿਆ ਉਹਨਾਂ ਨੇ ਵੀ ਤੂੰ ਬਿੰਦਰ ਵੀ ਮਤਲਬ ਤੁਸੀਂ ਬਹੁਤ ਵਧੀਆ ਹਾਰਡ ਵਰਕ ਕਰਦੇ ਹੈ ਕੰਮ, ਅਤੇ ਤੂੰ ਘਬਰਾਏ ਨਾ ਕਰ, ਸਭ ਕੁਛ ਪਰਮਾਤਮਾ ਮਾੜਾ ਨਹੀਂ ਕਰਦਾ ਹੁੰਦਾ ਜਿਹੜਾ ਕੰਮ ਕਰਨੇ ਵਾਲਾ ਬੰਦਾ ਹੁੰਦਾ, ਹੈ ਨਾ। ਅਤੇ ਚਲੋ ਧੰਨਵਾਦ ਹੈ ਜੀ ਤੁਹਾਡਾ, ਬਹੁਤ ਸਾਰਾ ਸਹਿਯੋਗ ਦਿੰਦੇ, ਬਹੁਤ ਸਾਰਾ ਤੁਸੀਂ ਮਨੋਬਲ ਉੱਚਾ ਕਰਦੇ, ਸਾਨੂੰ ਕਹਿਣਾ ਉਹਦੇ ਜੀਣ ਦੇ ਲਈ ਤੁਸੀਂ ਬਹੁਤ ਹੌਸਲਾ ਦਿੰਦੇ, ਬਹੁਤ ਬਹੁਤ ਧੰਨਵਾਦ ਜੀ। ਕੁਲਦੀਪ ਸਿੰਘ ਦੇ ਨਾਂ 'ਤੇ I D, ਉਹ ਵੀ ਆਪਣੇ ਕਮੈਂਟ ਆਪਣੇ ਬਲੋਗ 'ਤੇ ਤਿੰਨ ਚਾਰ ਕਮੈਂਟ ਕਰਦੇ ਹੈ, ਉਹ ਬਹੁਤ ਦੱਸਦੇ ਵੀ ਬਹੁਤ ਵਧੀਆ ਜਾਣਕਾਰੀ ਦੇਈ ਤੁਸੀਂ, ਵੀ ਖੇਤ ਹੈ ਅਸੀਂ ਪੁੱਛ ਲੈਂਦੇ ਵੀ ਖੇਤਾਂ ਦਾ ਬਲੋਗ ਦਈਏ ਕਿ ਨਾ ਦਈਏ, ਉਹ ਕਹਿੰਦੇ ਖੇਤ ਵੀ ਦਿਖਾਉਂਦੇ ਰਹੇ ਕਰੋ। ਅਤੇ ਲਓ ਜੀ ਹੁਣ ਆਪਣੇ ਬੱਚੇ ਖੇਡਦੇ, ਸਭ ਤੋਂ ਬਾਅਦ 'ਚ ਗੱਲਾਂ ਹੋਰ ਕਰੂੰਗੇ, ਪਹਿਲਾਂ ਉਹ ਬਾਹਰ ਦਾ ਬਲੋਗ ਦਈਏ ਸਾਹਮਣੇ ਦਾ, ਹੈ ਨਾ। ਬੱਚੇ ਖੇਡ ਰਹੇ ਆ, ਨਾਲੇ ਮੱਕੀ ਹੈ, ਦੇਖ ਲਓ ਜੀ ਮੱਕੀ ਦੀ ਫਸਲ ਵੀ ਹੋ ਗਈ ਗੋਡਾ ਗੋਡਾ। ਅਤੇ ਲਓ ਜੀ ਹੁਣ ਨਾਲ ਬਣੇ ਰਹੋ। ਦੇਖੋ ਜੀ ਸ਼ਾਮ ਦੇ ਛੇ ਸਾਢੇ ਛੇ ਦਾ ਟਾਈਮ ਹੈ, ਅਤੇ ਦੇਖੋ ਆਹ ਕਣਕ ਤਾਂ ਨਿਕਲ ਗਈ ਅਤੇ ਉਹ ਸਾਹਮਣੇ ਕਣਕਾਂ ਖੜ੍ਹੀਆਂ ਏ, ਅਤੇ ਜਿਹਦੇ ਕਰਕੇ ਇਹ ਦੇਖੋ ਇਹ ਮੱਕੀ ਹੈ। ਅਤੇ ਹੁਣ ਹਵਾ ਚੱਲ ਰਹੀ ਹੈ ਜੀ, ਸੌ ਚੋਂ ਤੀਹ ਕੁ ਪਰਸੈਂਟ ਹਵਾ ਚੱਲ ਰਹੀ ਹੈ, ਠੰਡੀ ਚੱਲ ਦੱਖਣ ਰਿਹਾ। ਇਹ ਦੇਖੋ ਆਪਣਾ Jaskaran ਖੇਡ ਰਿਹਾ ਜੀ, ਇਹ ਬੋਲਿੰਗ ਲੱਗਿਆ ਜੀ ਕਰਨ। ਅਤੇ ਇਹ ਚਾਰ ਮੁੰਡੇ ਆਪਣੇ ਹੀ ਹੈ, ਹਰਮਨ ਹੈ ਨਹੀਂ, ਇੱਕ ਤਾਂ ਪਰਾਂ ਤੋਂ ਆਇਆ ਵਾ, ਆਹ ਮਲਕ ਹੈ, ਬੱਲੇ ਬੱਲੇ ਕੈਚ, ਓਹੋ ਹੋ ਹੋ ਕੈਚ ਕੈਚ ਕੈਚ, ਨਹੀਂ ਹੁਣ ਤਾਂ। ਅਤੇ ਇਹ ਦੇਖੋ ਬੰਦੇ ਨੇ ਨਾ ਜਿਹੜੀ ਪਹਿਲਾਂ ਸਭ ਤੋਂ ਅਗੇਤੀ ਕਣਕ ਬੀਜੀ ਵੀ ਤੀ, ਇਹ ਵੱਢ ਕੇ ਬਾਹ ਵੀ ਦਿਆ, ਤੂੜੀ ਤਾੜੀ ਚੱਕ ਕੇ ਕੰਮ ਨਿਬੇੜ ਤੇ ਜੀ ਹੈ ਜੀ।
ਤੇ ਦੇਖੋ ਤਾਂ ਜੀ ਬਿਲਡਿੰਗ ਆ। ਨਾਲੇ ਜੀ ਅੱਜ ਜ਼ਰੂਰ ਦੱਸਿਓ ਜੀ ਬਲੌਗ ਵੇਖ ਕੇ ਵੀ ਤੁਹਾਨੂੰ ਕੁਛ ਦਿੱਕਤ ਤਾਂ ਨਹੀਂ ਆਈ ਕਲੈਰਿਟੀ 'ਚ, ਕਿਉਂਕਿ ਆਪਣਾ ਫੋਨ ਗਿਰਿਆ ਬਾਈ। ਦੇਖੋ ਤਾਂ ਜੀ ਹੈ। ਤੇ ਕਣਕਾਂ ਸਾਰੀਆਂ ਫਸੀਆਂ, ਕਣਕਾਂ ਦੀ ਜਿਹੜੀ ਫਸਲ ਹੈ ਨਾ ਸਾਰੀਆਂ ਪੱਕੀਆਂ ਖੜੀਆਂ ਜੀ। ਤੇ ਕੰਮ ਫਸਿਆ ਵਾ ਇਹ ਹੈ ਵੀ ਪਰਮਾਤਮਾ ਟਾਈਮ ਨਹੀਂ ਦੇ ਰਿਹਾ, ਕੰਮ ਫਸਿਆ ਵਾ ਹੀ ਹੈ ਕਣਕਾਂ ਦਾ ਜੀ। ਹੂੰ ਕਿੱਧਰ ਦਿਖਾ, ਦੇਖੋ ਜੀ ਸਾਡੇ ਬੱਚੇ ਖੇਡ ਰਹੇ ਹੈ। ਤੇ ਹੁਣ ਧੁੱਪ ਵੀ ਨਹੀਂ ਹੈ, ਐਨ ਮੌਸਮ ਤੁਹਾਨੂੰ ਪਤਾ ਸੱਤ ਵਜੇ ਸਾਢੇ ਛੇ ਦਾ ਟਾਈਮ ਹੈ, ਐਨ ਠੰਡਾ ਮੌਸਮ ਹੋਇਆ ਵਾ। ਤੇ ਹੁਣ ਹਨੇਰਾ ਹੋਣ ਜਾ ਰਿਹਾ ਜੀ, ਜਿਹਦੇ ਕਰਕੇ ਜੀ ਐਨ ਠੰਡਾ ਠੰਡਾ ਮੌਸਮ ਹੈ। ਬੱਚਿਆਂ ਨੂੰ ਇਹ ਖੇਲਣ ਲਈ ਇਹ ਮੌਸਮ ਬਹੁਤ ਵਧੀਆ, ਛੇ ਤੋਂ ਲੈ ਕੇ ਸਾਢੇ ਛੇ ਤੱਕ, ਪੰਜ ਤੋਂ ਲੈ ਕੇ ਸੱਤ ਤੱਕ ਦਾ ਟਾਈਮ ਬਹੁਤ ਵਧੀਆ ਖੇਲਣ ਨੂੰ।
ਮੈਂ ਕਹਿੰਦੀ ਕਰਨ ਨੂੰ ਬਾਲ ਨਹੀਂ ਮਾਰਨੀ ਆਉਂਦੀ।
ਹੂੰ ਇਹ ਬੈਟ ਬੂਟ ਦਾ ਜ਼ਿਆਦਾ ਬੋਲਿੰਗ ਨਹੀਂ ਕਰਨੀ ਆਉਂਦੀ। ਓ ਵਿਕਟਾ ਵਿਕਟ ਵਿਕਟ ਉਡਾਤੀ ਬਈ, ਵਿਕਟ ਉਡਾਤੀ ਸਿੱਧੀ ਉਹ ਵਿਕਟ ਮਾਰੀ।
ਚੱਲ
ਤੇ ਬਾਕੀ ਜੀ ਦੂਜੇ ਕੈਮਰੇ ਰਾਹੀਂ ਗੱਲਬਾਤ ਕਰੂੰਗੇ ਤੁਹਾਡੇ ਨਾਲ। ਲੈ ਲਓ ਜੀ ਇੰਨਾ ਆਨੰਦ, ਸ਼ਾਮ ਦਾ ਟਾਈਮ ਹੈ ਜੀ, ਹੈਂ ਜੀ। ਤੇ ਮੈਨੂੰ ਇੱਕ ਫੋਨ ਵੀ ਆ ਰਿਹਾ ਜੀ ਵਿੱਚ ਨੂੰ, ਉਹ ਸੱਤ ਸੌ ਪੈਂਤੀ ਜਿਹੜਾ ਖੜਿਆ ਉਹਦਾ ਸਮਾਨ ਲਿਖਾ ਦੇਵਾਂ ਜੀ, ਮੁੰਡਾ ਲੈਣ ਗਿਆ। ਤੇ ਬਾਕੀ ਕਿੱਦਾਂ ਦਾ ਜੀ ਦੇਖੋ ਜੀ, ਕਿੱਦਾਂ ਦਾ ਲੱਗਿਆ ਜੀ ਤੁਹਾਨੂੰ ਇਹ ਵੀ ਦੱਸਿਓ, ਨਾਲੇ ਫੋਨ ਦੀ ਕਲੈਰਿਟੀ ਬਾਰੇ ਦੱਸਿਓ ਵੀ ਜੇ ਸਾਡਾ ਫੋਨ ਟਾਇਰ ਥੱਲੇ ਆ ਗਿਆ ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ ਹੈ ਜੇ ਬਲੌਗ ਵਿੱਚ। ਜੇ ਨਹੀਂ ਆਉਂਦੀ ਹੋਊਗੀ ਫਿਰ ਮੈਂ ਤਿੰਨ ਚਾਰ ਦਿਨ ਰੁਕ ਕੇ ਫਿਰ ਹੀ ਜਾਊਂਗਾ ਜੀ ਠੀਕ ਕਰਾਉਣ, ਜ਼ਰੂਰ ਦੱਸਿਓ ਜੀ। ਲਓ ਜੀ, ਜੇ ਸੋਚਿਆ ਤਾਂ ਵੀ ਚਲੋ ਕੰਮ ਕਰਦੇ ਹਾਂ ਦੁਕਾਨ ਪਰ, ਹੁਣ ਸੀਜ਼ਨ ਹੈ, ਦੋ ਚਾਰ ਪੈਸੇ ਕਮਾ ਲਈਏ। ਇੱਧਰ ਕਿਸੇ ਨਹੀਂ ਕਰਦੇ, ਉਨੀ ਹੀ ਤੇੜਾ ਖੁੱਲ੍ਹਦੀਆਂ ਰਹਿੰਦੀਆਂ ਗੈਲੇ, ਪਰਮਾਤਮਾ ਖੋਲ੍ਹੀ ਜਾਂਦਾ ਰਾਸਤੇ, ਹੈ ਨਾ।
ਬੈਠ ਲੋ ਬਾਹਰ।
ਕਿਆ ਹੋ ਗਿਆ?
ਮੱਛਰ।
ਹੂੰ ਮੱਛਰ ਹੈ ਕੋਈ, ਮੱਖੀ ਜੀ ਲੱਗਦੀ ਹੈ ਕੋਈ।
ਮੱਛਰ
ਅੱਛਾ, ਤੇ ਉੱਧਰ ਵੀ ਅੰਬ ਦੇਖੋ ਐਨ ਫਲ ਰਿਹਾ ਹੈ। ਚਲੋ ਠੀਕ ਹੈ ਜੀ, ਕਰਦੇ ਹਾਂ ਫਿਰ ਗੱਲ। ਲਓ ਜੀ ਹੁਣ ਜਵਾਬ ਦੇ ਰਹੇ ਹਾਂ, ਧਿਆਨ ਨਾਲ ਸੁਣਿਓ ਜਿੰਨੇ ਵੀ ਆਪਣੇ ਬਲੌਗ ਨਾਲ ਜੁੜੇ ਵੇ, ਵੀ ਬਿੰਦਰ ਦਾ ਕਿੰਨੇ ਭੈਣ ਭਰਾ ਤੇ ਕਿੱਥੇ ਹੈ, ਮਾਤਾ ਕਿੱਥੇ ਹੈ, ਡੈਡੀ ਕਿੱਥੇ ਹੈ। ਹਾਂ ਬਈ ਮਨਜੀਤ।
ਮੇਰੇ
ਹੂੰ ਪਹਿਲਾਂ ਤਾਂ ਤੂੰ ਹੀ ਦੱਸ ਆਪਣੇ, ਤੇਰੇ ਮੰਮੀ ਡੈਡੀ।
ਮੇਰੇ ਮੰਮੀ ਡੈਡੀ ਦਾ ਤਾਂ ਅੱਧਿਆਂ ਨੂੰ ਪਤਾ ਹੈ, ਅੱਧਿਆਂ ਨੂੰ ਨਹੀਂ ਪਤਾ ਹੋਊਗਾ। ਮੰਮੀ ਡੈਡੀ ਦੀ ਤਾਂ ਡੈਥ ਹੋ ਗਈ ਹੈ।
ਹਾਂ ਹਾਂ ਜੀ, ਪਹਿਲਾਂ ਹੋ ਗਈ ਤੀ ਭਰਾ ਦੀ,
ਮੇਰੇ ਭਰਾ ਦੀ ਵੀ ਭਰਾ ਦੀ ਵੀ ਹੋਈ ਵੀ ਹੈ ਜੀ।
ਫਿਰ ਇਹ ਤਿੰਨ ਭੈਣਾਂ ਤੀਆਂ ਜੀ, ਤਿੰਨੇ ਵਿਆਹ ਹੋ ਗਈਆਂ ਆਪਣੀ ਪੰਜਾਬ 'ਚ ਇੱਧਰ ਹੀ, ਹੈ ਨਾ।
ਹਾਂਜੀ।
ਹੂੰ
ਬਾਕੀ ਤੁਹਾਡੇ ਵੀ ਮੰਮੀ ਪਹਿਲਾਂ ਹੋ ਗਏ ਸੀਗੇ, ਡੈਥ ਹੋ ਗਈ ਸੀਗੀ ਉਹਨਾਂ ਦੀ ਵਿਆਹ ਤੋਂ ਪਹਿਲਾਂ।
ਉਹ ਮੈਂ ਦੱਸਦਾ ਜੀ, ਜਦੋਂ ਮੈਂ ਦਸਵੀਂ ਕਰੀ ਤੀ, ਦਸਵੀਂ 'ਤੇ ਮਹੀਨਾ ਰਹਿ ਗਿਆ ਤਾ ਪੱਕੇ ਪੇਪਰਾਂ ਨੂੰ, ਖਣੀ ਨੜਿਨਵੇਂ 'ਚ, ਖਣੀ ਅਠਾਨਵੇਂ 'ਚ, ਖਣੀ ਦੋ ਹਜ਼ਾਰ 'ਚ ਡੈਥ ਹੋ ਗਈ ਤੀ ਉਹਨਾਂ ਦੀ। ਅਤੇ ਮੇਰਾ ਇੱਕ ਭਰਾ ਤਾ ਜੀ, ਭੈਣ ਕੋਈ ਹੈ ਨਹੀਂ ਤੀ, ਉਹ ਭਰਾ ਉਹਦੀ ਵੀ ਡੈਥ ਹੋਈ ਹੈ ਜੀ ਬਾਈ ਵਿੱਚ।
ਉਹ ਕਾਸ ਤੋਂ ਜੀ ਮਾਂਦਰਾ ਰਿਹਾ ਵਾ ਤਾਂ ਵਿਆਹ ਉਹਨੇ ਕਰਾਇਆ ਨਹੀਂ ਤਾਂ ਨਾ ਹੋਣਾ ਤਾਂ, ਚੱਲ ਹੋ ਵੀ ਜਾਂਦਾ, ਕਰਾਇਆ ਨਹੀਂ ਤਾਂ ਕਹਿੰਦਾ ਮੈਂ ਨਹੀਂ ਕਰਾਉਣਾ। ਮੈਂ ਛੋਟਾ ਤਾ ਜੀ ਉਹ ਤੋਂ ਦੋ ਸਾਲ, ਉਹਦਾ ਮੇਰਾ ਸਤਾਸੀ ਦਾ ਜਨਮ ਦਿਨ ਹੈ ਕਿ ਨਹੀਂ, ਉਹਦਾ ਚੁਰਾਸੀ ਦਾ ਤਾ।
ਖੋਲ ਕੇ ਨਾ ਸਲੇਟ ਪਰ ਰੱਖਿਓ।
ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਹੈ ਵੀ ਹੁਣ ਤੁਸੀਂ ਕਹੋਗੇ, ਸਾਰਿਆਂ ਦੇ ਮਨਾਂ 'ਚ ਸਵਾਲ ਹੋਣਾ ਹੈ ਵੀ ਬਿੰਦਰ ਬਾਈ ਤੇਰੇ ਭਰਾ ਦੀ ਡੈਥ ਕਿੱਦਾਂ ਹੋਈ? ਹਾਂਜੀ ਹਾਂ, ਕਿਸੇ ਨਹੀਂ ਕਰਦੇ ਜਾਂ ਪਰਮਾਤਮਾ ਨਾ ਮਾਰਦਾ ਮੱਤ ਮਾਰਦਾ, ਜਦ ਬੁੱਧੀ ਭ੍ਰਿਸ਼ਟ ਹੋ ਜਾਂਦੀ ਜੀ ਫਿਰ ਡੈਥ ਹੋ ਜਾਂਦੀ ਬੰਦੇ ਦੀ। ਹਾਂ, ਕੁਛ ਕੁ ਟਾਈਮ ਹੁੰਦਾ ਅਗਲੇ ਕੋਲ, ਜੇ ਸਮਝਾਏ ਤੇ ਸਮਝ ਜਾਵੇ ਤਾਂ ਵਧੀਆ ਗੱਲ ਹੈ। ਅਤੇ ਬਾਕੀ ਮਨਜੀਤ ਬਾਈ, ਅੰਦਰ ਸਬਜ਼ੀ ਸੂਜੀ ਤਾਂ ਨਹੀਂ ਰੱਖੀ ਵੀ? ਓਕੇ, ਠੀਕ ਹੈ।
ਕਰਤੀ ਬੰਦ ਸਭ।
ਅਤੇ ਅੱਜ ਬਹੁਤ ਕੰਮ ਦੀ ਹਵਾ ਆ ਰਹੀ ਜੀ ਅੰਦਰ ਨੂੰ, ਮੈਂ ਕਹਿੰਦਾ ਜੀ ਮਨ ਖੁਸ਼ ਹੋ ਗਿਆ ਜੇ ਘਰਾਂ ਆਏ ਤੇ। ਅਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਆਪਣਾ ਭਰਾ ਦਸਵੀਂ ਪੜ੍ਹਿਆ ਪਤਾ, ਅਤੇ ਜਦੋਂ ਉਹਨੇ ਉਹਨੇ ਕਰ ਲਈ ਤੀ ਅਠਾਨਵੇਂ ਖਣੀ ਨੜਿਨਵੇਂ 'ਚ, ਮੇਰੇ ਤੋਂ ਇੱਕ ਸਾਲ ਪਹਿਲਾਂ। ਸਾਡਾ ਫਰਕ ਬਸ ਇੱਕ ਕਲਾਸ ਦਾ ਤਾ, ਮੈਂ ਦਸਵੀਂ 'ਚ ਨੌਵੀਂ 'ਚ ਤਾਂ ਉਹ ਦਸਵੀਂ 'ਚ। ਮੈਂ ਦਸਵੀਂ ਦੇ ਪੇਪਰ ਦੇਣੇ ਅਤੇ ਇੱਕ ਮਹੀਨਾ ਪਹਿਲਾਂ ਪੱਕੇ ਪੇਪਰ ਹੋਣੇ, ਅਤੇ ਜਦ ਉਹ ਤੋਂ ਪਹਿਲਾਂ ਡੈਥ ਹੋ ਗਈ ਤੀ ਜੱਸ ਕਰਨ ਦੀ ਦਾਦੀ ਦੀ, ਜਣੋ ਮੇਰੀ ਮਾਤਾ ਦੀ। ਅਤੇ ਬਹੁਤ ਨਾਈਸ ਸੁਭਾਅ ਦੀ ਤੀ, ਬਹੁਤ ਨਾਈਸ। ਤੁਹਾਨੂੰ ਪਤਾ ਜੀ ਪਹਿਲਾਂ ਤਾਂ ਬਹੁਤ ਨਾਈਸ ਮਾਤਾਵਾਂ ਹੁੰਦੀ ਤੀ ਜੀ, ਬਹੁਤ ਨਾਈਸ, ਕਿੰਨਾ ਕਹਿ ਲਓ। ਅਨਪੜ੍ਹ ਤੀ ਜੀ, ਇੱਕ ਦੋ ਕਲਾਸਾਂ ਹੀ ਉਹ ਪੜ੍ਹੀ ਵੀ ਤੀ। ਅਤੇ ਬਾਕੀ ਮੇਰਾ ਫਾਦਰ ਸਾਹਿਬ ਹੈ ਜੀ, ਉਹ ਹੈਗਾ ਜੀ, ਅਤੇ ਉਹ ਤੁਹਾਨੂੰ ਪਤਾ ਵੀ ਕੈਮਰੇ ਅੱਗੇ ਨਹੀਂ ਆਉਂਦਾ, ਅਤੇ ਉਹ ਠੀਕ ਠਾਕ ਐਨ ਵਧੀਆ, ਰੋਟੀ ਪਾਣੀ ਕਹਿਣਾ ਦੇ ਕੰਮ ਕਾਰ ਕਰਦੇ, ਰੋਟੀ ਪਾਣੀ ਰੱਬ ਦਾ ਨਾਂ ਲੈਂਦੇ, ਠੀਕ ਜੀ। ਅਤੇ ਬਾਕੀ ਗੱਲਬਾਤ ਇਸ ਤਰ੍ਹਾਂ ਵੀ ਜਿਹੜਾ ਭਰਾ ਤਾ ਜੀ, ਉਹਦੀ ਡੈਥ ਐਂ ਹੋਈ ਤੀ ਵੀ ਸਾਡਾ ਦੋ ਹਜ਼ਾਰ ਨੌ ਦੇ ਵਿੱਚ ਵਿਆਹ ਹੋਇਆ ਤਾ, ਅਤੇ ਮੈਂ ਫਿਰ ਬਾਹਰ ਲੰਘ ਗਿਆ ਤਾਂ ਬਾਰਾਂ 'ਚ ਆਇਆ, ਫਿਰ ਤੇਰ੍ਹਾਂ ਚੌਦਾਂ 'ਚ ਜੱਸ ਕਰਨ ਹੋ ਗਿਆ, ਪੰਦਰਾਂ ਤੋਂ ਮੈਂ ਦੁਕਾਨ ਕਰੀ ਤੀ। ਉਸ ਤੋਂ ਬਾਅਦ ਉਹ ਭਰਾ ਮੇਰੇ ਕੋਲ ਐਨ ਰਹਿ ਰਿਹਾ ਤਾਂ ਅਸੀਂ ਦੋਏ ਜਣੇ ਇਸ ਘਰ 'ਚ ਬਹੁਤ ਵਧੀਆ ਰਹਿ ਰਹੇ ਤੇ। ਅਤੇ ਉਹ ਮੁੱਲਾਂ ਪਰ ਕੰਮ ਸਿੱਖਦਾ ਤਾ, ਬਿਜਲੀ ਦਾ ਕੰਮ ਸਿੱਖਦਾ ਤਾ ਜੀ, ਮੋਟਰ ਕਰਦਾ ਤਾ ਜੀ। ਹੁਣ ਤਾਂ ਜਦੋਂ ਜਦ ਮਾਮੇ ਕੋਲ ਗਿਆ ਤਾਂ ਦਸਵੀਂ ਕਰਕੇ ਉਹਦੇ ਕੋਲ ਵੀ ਰਿਹਾ ਉੱਥੇ ਅੱਠ ਸਾਲ, ਉੱਥੇ ਕੰਮ ਸਿੱਖਿਆ ਇੰਡਸਟਰੀ ਏਰੀਆ ਗਿਆਰਾਂ ਫੇਜ਼ 'ਚ। ਆਮ ਮੋਟਰਾਂ ਹੁੰਦੀ ਤੀਆਂ ਜੀ ਪਹਿਲਾਂ ਜਿਹੜੀਆਂ ਟੋਕੇ ਵਾਲੀਆਂ ਫਲਾਣੀਆਂ ਹੋਰ, ਫਿਰ ਆ ਗਈ ਤੀ ਸਮਰਸੀਬਲ ਮੋਟਰਾਂ। ਦਿਮਾਗ ਉਹਦਾ ਬਹੁਤ ਕੰਪਿਊਟਰ ਤਾ ਜੀ, ਅਤੇ ਬਹੁਤ ਵਧੀਆ ਸੁਭਾਅ ਤਾ ਜੀ ਉਹਦਾ। ਸਾਊ ਤਾਂ ਮੇਰੇ ਵਾਂਗ ਉਹ ਵੀ, ਗੱਲ ਬਹੁਤ ਸਿਆਣੀ ਕਰਦਾ ਤਾ। ਜੇ ਮੇਰਾ ਵਿਆਹ ਹੋਇਆ ਤਾਂ ਉਹ ਮੇਰੇ ਗੈਰ ਰਹਿੰਦਾ ਤਾ, ਤਾਂ ਉਹ ਮੁੱਲਾਂ ਪਰ ਜਾਂਦਾ ਤਾ, ਉਹਨੇ ਫੋਨ ਕਰਨਾ ਇਹ ਟਾਈਮ ਵੀ ਬਿੰਦਰ ਕੋਈ ਸੌਦਾ, ਜਦੀ ਉਹਨੂੰ ਕਹਿ ਦੇਣਾ ਲਿਆ ਲਈ, ਨਹੀਂ ਤਾਂ ਅੱਬਲ ਮੈਂ ਹੁਣ ਮੈਂ ਲੱਗ ਗਿਆ ਜਾਣਾ, ਫਿਰ ਮੈਂ ਬੂਥਗੜ੍ਹ ਤੋਂ ਹੀ ਲਿਆਂਦਾ ਤਾ। ਅਤੇ ਬਹੁਤ ਵਧੀਆ ਤਾ ਜੀ, ਉਹਨੂੰ ਮੈਂ ਲਵਾ ਕੇ ਗਿਆ ਤਾ ਜੀ ਇੱਧਰ, ਉੱਧਰੋਂ ਲਿਆਣ ਕੇ ਨਾ ਨਾਨਕਿਆਂ ਤੋਂ ਇੱਧਰ ਲਵਾ ਕੇ ਗਿਆ ਤਾ। ਮੇਰਾ ਕੋਈ ਜਾਣ ਪਛਾਣ ਤਾਂ ਮੋਟਰਾਂ ਦਾ ਕੰਮ ਕਰਦਾ ਹੁਣ ਵੀ, ਉਹਦੇ ਕੋਲ ਲਵਾਇਆ ਤਾ ਜੀ ਮੈਂ ਜਦੋਂ ਬਾਹਰ ਨੂੰ ਗਿਆ ਤਾਂ ਉਹ ਤੋਂ ਵੀ ਪਹਿਲਾਂ, ਕਿਉਂਕਿ ਅਸੀਂ ਮੈਂ ਜਦੋਂ ਕੰਮ ਸਿੱਖਿਆ ਮਨੌਲੀ, ਮੈਂ ਚਾਰ ਪੰਜ ਸਾਲ ਸਿੱਖ ਕੇ ਉਹ ਤੋਂ ਬਾਅਦ ਫਿਰ ਮੈਂ ਸੋਚਿਆ ਬਿੰਦਰ ਪਿੱਛੇ ਨੂੰ ਮੁੜ, ਕੰਮ ਤੂੰ ਮੁੱਲਾਂ ਪਰ ਕਰ ਲਈ ਜਿਹੜਾ ਕਰਨਾ ਹੈ, ਹੋਰ ਇੱਕ ਦੋ ਸਾਲ ਸਿੱਖਣਾ, ਵੀ ਆਪਾਂ ਮਕਾਨ ਬਣਾਈਏ ਇੱਕ ਦੋ ਕਮਰੇ। ਜਿਹੜਾ ਸਾਡਾ ਪਹਿਲਾ ਜੱਦੀ ਮਕਾਨ ਤਾਂ ਉਹ ਅੰਦਰ ਹੁੰਦਾ ਤਾ ਜੀ, ਉਹ ਉਹਦੇ ਪਰ ਲੈਂਟਰ ਤਾਂ ਹੈ ਤਾਂ, ਪਰ ਅੱਗੇ ਨਾ ਕਿਆ ਕਰੇ ਕਰਦੇ, ਲੈਂਟਰ ਜਦ ਪਾਉਂਦੇ ਤੇ ਇੰਨਾ ਪੈਸਾ ਨਹੀਂ ਤਾਂ ਹੁੰਦਾ, ਤਾਂ ਜਿਹੜੀ ਡੱਬੀ ਫੁੱਟ ਬਾਈ ਫੁੱਟ ਦੀ ਸਰੀਏ ਦੇ ਜਾਲ ਬੰਨ੍ਹਦੇ, ਉਹਦੇ ਵਿੱਚ ਇੱਟਾਂ ਰੱਖ ਦਿੰਦੇ ਤੇ ਉਨਾ ਹੀ ਸੀਮਿੰਟ ਬਜਰੀ ਦਾ ਫਾਇਦਾ ਹੋ ਜਾਂਦਾ ਤਾ, ਦੋ ਇੱਟਾਂ। ਅਤੇ ਉਹ ਲੈਂਟਰ ਝੜਨ ਲੱਗ ਗਿਆ ਤਾਂ ਪਹਿਲਾ ਪੁਰਾਣਾ ਪਿਆ ਪਤਾ ਜੀ, ਅਤੇ ਉਹ ਢਾਹ ਕੇ ਫਿਰ ਉੱਧਰੋਂ ਅਸੀਂ ਸਾਡਾ ਜਿੱਥੇ ਹੁਣ ਘਰ ਆਈਏ, ਇਹ ਜੱਦੀ ਘਰ ਆ ਜੀ ਆਪਣਾ।
ਇੱਥੇ ਨਾ ਪਹਿਲਾਂ ਇੱਥੇ ਨੂੰ ਬਹੁਤ ਡੂੰਘਾਈ ਹੈ ਜੀ। ਆਹ ਦੇਖੋ ਖੇਤ ਦੇ ਸਾਹਮਣੇ ਦੋ ਫੁੱਟ, ਸੜਕ ਦੇ ਥੱਲੇ ਤਿੰਨ, ਸਾਰਾ ਪਾਣੀ ਹੁਣ ਉਰਾ ਆ ਕੇ ਰੁਕਦਾ। ਅੱਗੇ ਇੱਥੇ ਨੂੰ ਕ੍ਰੋਸ ਹੋਏ ਕਰਦਾ ਸਾਡੇ ਘਰ ਦੇ ਵਿੱਚ ਨੂੰ। ਇੱਥੇ ਜਦੋਂ ਸਤੀਰ ਬਾਲੇ ਲਟੈਣ ਜੀ ਪਾ ਕੇ, ਐਹੀਂ ਬਰੈਂਡਾ ਪਾ ਕੇ, ਮੂਹਰੇ ਦੋ ਪਿੱਲਰ ਦੇ ਉਹਨਾਂ ਦੇ ਵਿੱਚ ਜਦੋਂ ਪੱਲੜ ਜੇ ਲਾ ਕੇ ਇੱਥੇ ਰਹਿੰਦੇ ਤੇ ਸਾਡਾ ਜੱਦੀ ਘਰ ਉਰੀ ਤਾ। ਪਰ ਉਰੇ ਤੋਂ ਢਾਹ ਕੇ ਫਿਰ ਉਰੇ ਸਿੱਧੀ ਪੱਧਰੀ ਜਗ੍ਹਾ ਹੋ ਗਈ ਜੀ, ਢੇਰ ਢੂਰ ਲਾ ਰਹੇ ਤੇ ਘਰਦਿਆਂ ਨੇ, ਅਤੇ ਅਸੀਂ ਅੰਦਰ ਤੇ ਪਹਿਲਾਂ। ਫਿਰ ਹੁਣ ਉਹਨਾਂ ਨੇ ਜਦ ਲੱਗੇ ਤੇ ਅਸੀਂ ਮਕਾਨ ਬਣਾਉਣ, ਫਿਰ ਸਾਡੇ ਘਰ ਦੇ ਲੱਗੇ ਕਹਿਣ, ਕਹਿੰਦੇ ਜਿੱਥੇ ਬਿੰਦਰ ਤੇਰਾ ਪਹਿਲਾਂ ਜੱਦੀ ਘਰ ਤਾਂ ਉੱਥੇ ਪਾ ਲੈ ਤੂੰ, ਵਿੱਚ ਤੈਨੂੰ ਰਸਤਾ ਨਹੀਂ ਕੱਲ੍ਹ ਨੂੰ। ਉਹ ਪੱਕੀ ਗੱਲ ਤੀ ਜੀ, ਸਾਨੂੰ ਰਸਤਾ ਸਿਰਫ ਇੱਕ ਗੱਠੇ ਦਾ ਰਸਤਾ ਦਾ ਪੰਜ ਫੁੱਟ ਦਾ ਘਰ ਨੂੰ ਆਉਂਦਾ ਤਾ। ਹੁਣ ਸਾਡੀ ਗੱਡੀ ਵੀ ਨਹੀਂ ਤੀ ਜਾਣੀ ਉੱਥੇ, ਜੇ ਪਰਮਾਤਮਾ ਨੇ ਗੱਡੀ ਵਾਲੇ ਕਰਤੇ ਤੇ। ਅਤੇ ਜਦੋਂ ਵਧੀਆ ਗੱਲ ਹੋਈ, ਸਾਡੇ ਘਰਦਿਆਂ ਨੇ ਕਿਹਾ ਵੀ ਤੈਨੂੰ ਸੜਕ ਪਰ ਨਾਲੇ ਮੈਂ ਸਾਰਿਆਂ ਨੂੰ ਪੁੱਛਿਆ, ਕਹਿੰਦੇ ਵਧੀਆ ਏ ਬਿੰਦਰ, ਤੂੰ ਸੜਕ ਦੇ ਉੱਪਰ ਆ ਗਿਆ, ਸੜਕ ਪਰੇ ਪਾ ਲੈ ਆਪਣਾ ਜਿੱਥੇ ਤੇਰਾ ਪਹਿਲਾਂ ਤਾਂ ਜੱਦੀ ਦਾ। ਚਲੋ ਇਹ ਹੋ ਗਿਆ, ਨਿਬੜ ਗਿਆ ਜੀ। ਅਤੇ ਭਰਾ ਦਾ ਤਾਂ ਐਂ ਹੋਇਆ ਜੀ ਵੀ ਜਦੋਂ ਤੋਂ ਅਸੀਂ ਉਰੇ ਘਰਾਂ ਰਹਿਣ ਲੱਗੇ ਤੇ ਉਸ ਤੋਂ ਪਹਿਲਾਂ ਮਕਾਨ ਬਣਾਇਆ ਐਨ ਬਿਲਕੁਲ ਉਹ ਮੁੱਲਾਂ ਪਰ ਜਾਂਦਾ ਦਾ ਕੰਮ, ਮੈਂ ਵੀ ਮੁੱਲਾਂ ਪਰੇ ਜਾਂਦਾ ਤਾ। ਚਲੋ ਅਸੀਂ ਮਕਾਨ ਬਣਾ ਲਿਆ ਇਹ ਨਾ। ਮੈਂ ਕਹਿੰਦਾ ਮਨਜੀਤ, ਜਦੋਂ ਮਕਾਨ ਬਣਾਇਆ ਏ ਉਹ ਤੋਂ ਬਾਅਦ ਮੈਂ ਮੁੱਲਾਂ ਪਰ ਲੱਗਿਆ ਤਾ ਹਨਾ, ਜਦ ਵਿਆਹ ਹੋਇਆ ਤਾਂ ਇਹ ਤਾਂ ਉੱਥੇ ਦਾ ਨਾ ਨਾਨਕੇ ਹੀ ਤਾਂ।
ਮੈਨੂੰ ਕਿਆ ਪਤਾ।
ਹਾਂ, ਕੁਛ ਪਤਾ ਨਹੀਂ ਹੁਣ ਆ ਚੇਤ ਮੈਨੂੰ ਲੱਗ ਰਿਹਾ ਵੀ ਜਦੋਂ ਮਕਾਨ ਬਣਾਇਆ ਨਾ, ਜਦੋਂ ਉਹ ਨਾਨਕੇ ਹੀ ਤਾਂ
ਮਤਲਬ ਕਿ ਜਦ ਆਪਣਾ ਵਿਆਹ ਹੋਇਆ ਤਾਂ ਨਾ, ਜਦ ਉਹ ਮੁੱਲਾਪੁਰ ਲੱਗੇ ਵੇ।
ਹਾਂ ਲੱਗਿਆ ਪਤਾ। ਹਾਂ, ਇਹ ਗੱਲ ਹੈਗੀ ਹੈ। ਅਤੇ ਉਸ ਤੋਂ ਬਾਅਦ ਜੀ ਅਸੀਂ ਗਿਆਰਾਂ ਨੌ ਤੋਂ ਬਾਅਦ ਮੈਂ ਬਾਹਰ ਗਿਆ, ਬਾਰਾਂ ਤੋਂ ਲੈ ਕੇ ਇੱਕੀ ਤੱਕ ਇੰਨੇ ਵਧੀਆ ਰਹੇ ਅਸੀਂ। ਨਾ ਉਹ ਡਰਿੰਕ ਕਰਦਾ ਤਾ ਜੀ, ਜੇ ਕਦੀ ਕਰਦਾ ਵੀ ਤਾਂ ਛੋਟਾ ਜਿਹਾ ਹੈ ਵੀ ਉਹਦਾ ਸਾਹੇ ਜਿੰਨਾ ਕੁ ਦਿਲ ਤਾਂ ਮਾਂਦਰਾ ਤਾ, ਮੇਰੇ ਕਹਿ ਦੋ ਭਾਵ ਵੀ ਜਿੱਡਾ ਕੁ ਅੱਜ ਜੱਸ ਕਰਨਾ ਐਡਾ ਕੁ ਤਾ, ਇਹ ਵੀ ਥੋੜ੍ਹੀ ਕੁ ਦੋ ਉਂਗਲ ਬੜਾ ਬੜਾ ਹੀ ਹੋਊਗਾ ਉਹ ਤੋਂ ਹਾਈਟ 'ਚ, ਅਤੇ ਮਾਂਦਰਾ ਤਾ ਜੀ। ਬਾਕੀ ਦਿਮਾਗ ਬਹੁਤ ਆ ਜੀ, ਬਾਕੀ ਘਰ ਵਾਸਤੇ ਬਹੁਤ ਸੋਚਦਾ ਤਾ, ਆਪਣੇ ਵਾਸਤੇ ਘਰ ਬਾਰੇ, ਅਤੇ ਪੈਸਾ ਫਜ਼ੂਲ ਨਹੀਂ ਤਾਂ ਖਰਚ ਕਰਦਾ। ਚਾਹੇ ਉਹਦੀ ਚਾਰ ਹਜ਼ਾਰ ਤਨਖਾਹ ਤੀ, ਉਹਨੇ ਪੰਜ ਸੌ ਆਪਣਾ ਖਰਚਾ ਰੱਖਣਾ, ਬਾਕੀ ਜਮ੍ਹਾਂ ਕਰਾ ਲੈਣੇ ਉੱਥੇ ਹੀ ਮੁੱਲਾਂ। ਬਾਕੀ ਮੈਂ ਵੀ ਨਹੀਂ ਤਾਂ ਕਹਿੰਦਾ ਉਹਨੂੰ, ਨਾ ਮੰਗਦਾ ਤਾ ਵੀ ਤੂੰ ਬਾਈ ਆਪਣਾ ਸਾਰੀ ਚੱਲ ਜਿੱਕਣਾ ਹੈ, ਠੀਕ ਨਹੀਂ। ਬਾਕੀ ਉਹਨੂੰ ਕੁਛ ਨਹੀਂ ਤਾਂ ਜਾਂਦਾ, ਸਾਈਕਲ ਉਹ ਸਿੱਖਿਆ ਨਹੀਂ ਤਾਂ, ਮੋਟਰਸਾਈਕਲ ਟਰੈਕਟਰ ਚਲਾ ਲੈਂਦਾ ਤਾ, ਮੋਟਰਸਾਈਕਲ ਨਹੀਂ ਤਾਂ ਉਹਨੂੰ ਆਉਂਦਾ, ਗੱਡੀ ਚਲਾ ਲੈਂਦਾ ਤਾ, ਗੱਲ ਇਹ ਤੀ। ਅਤੇ ਉਹ ਡਰਦਾ ਤਾ।
ਫਿਰ ਜਿਹੜੀ ਚੀਜ਼ ਹੱਥ ਨਾ ਲੱਗੀ ਹੋਵੇ।
ਅਤੇ ਇੱਕ ਹੋਰ ਹੈ ਜੀ, ਬਚਪਨ ਯਾਦ ਆ ਗਿਆ, ਜਦ ਛੋਟੇ ਤੇ ਅਸੀਂ ਪੰਜ ਜੱਸ ਕਰਨ ਜਿੰਨੇ ਕਿਤੇ ਪੰਜਵੀਂ ਟੱਪ ਗਏ ਤੇ ਫਿਰ ਘਰਾਂ ਦੋ ਮੈਸਾਂ ਵੀ ਤੀਆਂ, ਜਦੋਂ ਅਸੀਂ ਕੱਖ ਵੱਢਣ ਜਾਣਾ ਨਾ, ਉਹਨੇ ਮੈਨੂੰ ਸਾਈਕਲ ਸਿਖਾ ਤਿਆ।
ਥੋੜ੍ਹੀ ਜਿਹੀ ਮੈਂ ਦੱਸੀ ਕਿਆ ਕਹਿੰਦੇ, ਪਹਿਲਾਂ ਅਗਲੇ ਨੂੰ ਦੱਸ ਵੀ।
ਹਾਂ ਹਾਂ ਸਾਈਕਲ ਸਿਖਾ ਤਿਆ ਤਾ ਜੀ, ਅਤੇ ਉਹਨੇ ਮੈਨੂੰ ਸਿਖਾ ਤਿਆ, ਆਪ ਨਹੀਂ ਸਿੱਖਿਆ ਜੀ।
ਹਾਂ,
ਕਹਿੰਦਾ ਸੱਟ ਵੱਜੂਗੀ ਮੇਰਾ, ਸੱਟ 'ਤੇ ਬਹੁਤ ਡਰਦਾ ਤਾ ਜੀ ਉਹ, ਹੈ ਕਿ ਨਹੀਂ? ਅਤੇ ਬਾਕੀ ਕਰਦੇ ਜੀ ਗੱਲਬਾਤ ਜੀ। ਪਹਿਲਾਂ ਜੱਸ ਕਰਨ ਨੂੰ ਮਿਲੋ, ਜੱਸ ਕਰਨ ਆ ਗਿਆ ਆਪਣਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ?
ਹੋਰ ਠੀਕ ਠਾਕ।
ਅਤੇ ਗੱਲਬਾਤ ਇਹ ਕਰ ਰਹੇ ਤੇ ਜੀ ਅਸੀਂ ਵੀ ਆਪਣਾ ਭਰਾ ਦੀ ਡੈਥ ਕਿੱਦਾਂ ਹੋਈ। ਅਤੇ ਦੇਖੋ ਜੀ, ਉਹ ਫਿਰ ਨਾ ਇੱਕੀ ਤੋਂ ਬਾਅਦ ਨਾ ਜਦ ਮੁੱਲਾਂ ਪਰ ਜਾਂਦਾ ਤਾਂ ਦਿਨ ਰਾਤ ਵਾਲੀ ਡਰਿੰਕ ਲੱਗ ਗਿਆ ਤਾ ਜੀ ਕਰਨ, ਸਵੇਰੇ ਸੱਤ ਵਜੇ ਲੰਘ ਜਾਣਾ, ਜਿਹਦੇ ਕਰਕੇ ਜੀ ਫਿਰ ਉਹ ਨਾਨਕਿਆਂ ਲੰਘ ਗਿਆ ਤਾ।
ਐਂ ਰਾਤ ਨੂੰ ਫਿਰ ਮੈਂ ਆਪਣੀ ਦੁਕਾਨ ਪਰ ਵੀ ਲੈ ਜਾਂਦਾ ਤਾਂ। ਉਹ ਤੋਂ ਬਾਅਦ ਨਾ ਬਿਆਸੀ ਵਾਲੇ ਰੋਡ ਨੂੰ ਤੁਰ ਕੇ ਗਿਆਰਾਂ ਫੇਜ਼ ਪਹੁੰਚ ਗਿਆ। ਫਿਰ ਸਾਲ ਉੱਥੇ ਰਿਹਾ ਬਾਈ ਤੱਕ। ਫਿਰ ਉੱਥੇ ਦਾਰੂ ਜ਼ਿਆਦਾ ਦਿਨ ਰਾਤ ਵਾਲੀ ਚੱਲੀ ਗਈ, ਜਿਹਦੇ ਕਾਰਨ ਕਰਕੇ ਉਹਦਾ ਲੀਵਰ 'ਤੇ ਪੀਲੀਆ ਹੋ ਗਿਆ ਤਾ। ਫਿਰ ਮੈਂ ਲਿਆਇਆ ਤਾਂ ਉਹਨੂੰ, ਫਿਰ ਉਹਦਾ ਇਲਾਜ ਚੱਲਿਆ ਛੇ ਚਾਰ ਕੁ ਮਹੀਨੇ। ਉਹ ਤੋਂ ਬਾਅਦ ਫਿਰ ਗੁਪਤ ਵਾਲੀ ਲੱਗ ਗਿਆ ਜੀ ਪੀਣ। ਉਸ ਤੋਂ ਬਾਅਦ ਕਿਉਂਕਿ ਦਵਾਈ ਲੈਣ ਜਾਂਦਾ ਤਾ ਜੀ ਖੈੜ ਨਿਊ ਲਾਈਫ ਹੋਸਪਿਟਲ ਤੋਂ, ਮੇਰੇ ਗੱਲ ਲੜਨ ਲੱਗ ਗਿਆ ਤਾ ਜੀ ਬਹੁਤ, ਘਰਾਂ ਵੀ ਕਲੇਸ਼ ਲੱਗ ਗਿਆ ਤਾ ਜੀ ਕਰਨ। ਫਿਰ ਉਹਦੀ ਡੈਥ ਹੋ ਗਈ, ਕਿਉਂਕਿ ਮੌਕਾ ਪਰਮਾਤਮਾ ਦੋ ਤਿੰਨ ਦਿੰਦਾ। ਉਹ ਤੋਂ ਬਾਅਦ ਮੈਂ ਫੇਰ ਦਾਖਲ ਕਰਾ ਤਾ ਜੀ, ਤਿੰਨ ਦਿਨ ਐਨ ਸੈੱਟ, ਉਹਦੀ ਦਾਰੂ ਦੂਰੂ ਛੁਡਾ ਕੇ ਐਨ ਵਧੀਆ ਹੋ ਗਿਆ ਤਾ ਜੀ। ਚਲੋ ਮੈਂ ਸੋਚਿਆ ਵੀ ਨਹੀਂ ਤਾਂ ਜੀ ਐਨ ਦੇਖੋ ਪਹਿਲਾਂ ਨਾ ਉਹਦਾ ਪਲੀਆ ਐਨ ਖਤਮ ਹੋ ਗਿਆ ਚਾਰ ਮਹੀਨੇ ਦਵਾਈ 'ਚ। ਅਤੇ ਡਾਕਟਰ ਕਹਿੰਦਾ ਬਸ ਮੈਂ ਇੱਕ ਟੈਸਟ ਕਰਨਾ, ਤੇਰਾ ਸਭ ਕੁਝ ਦਵਾਈਆਂ ਬੰਦ, ਤੇਰਾ ਸਰੀਰ ਵੇਟ ਵੀ ਉਹਦਾ ਅਠਾਈ ਕਿੱਲੋ ਰਹਿ ਗਿਆ ਤਾਂ ਚੁਰੰਜਾ 'ਚੋਂ, ਫੇਰ ਆ ਕੇ ਅਠਤਾਲੀ ਹੋ ਗਿਆ ਤਾਂ। ਮੈਂ ਉਹਨੂੰ ਕਿਹਾ ਵੀ ਵੀਰ ਹੁਣ ਇੱਕ ਮਹੀ ਇੱਕ ਸਾਲ ਦੇ ਦੇ, ਇਹ ਤੇ ਚਾਰ ਪੰਜ ਮਹੀਨੇ ਦਵਾਈ ਬੰਦ ਕਰਤੀ ਡਾਕਟਰ ਨੇ, ਵਧੀਆ ਦੁੱਧ ਦਹੀਂ ਲੱਸੀ ਖਾ, ਠੀਕ ਨਹੀਂ, ਗਾਹਾਂ ਚੱਲ ਤੂੰ ਕੰਮ ਕੋਈ ਨਾ ਕਰੀਂ, ਤੂੰ ਮੇਰੇ ਗੱਲ ਚੱਲੇ ਕਰ ਦੁਕਾਨ ਪਰ, ਚਾਹੇ ਨਾ ਵੀ ਜਾਈਂ ਘਰਾਂ ਰਹਿ, ਤੈਨੂੰ ਵਧੀਆ ਲਿਆ ਕੇ ਰੱਖ ਦੂੰ ਭਾਈ, ਜੋ ਤੇਰਾ ਦਿਲ ਕਰ ਲਈ, ਠੀਕ ਨਹੀਂ। ਪਰ ਉਹ ਨਹੀਂ ਕਿਸੇ ਨਹੀਂ ਕਰਦੇ, ਜਾਂ ਪਰਮਾਤਮਾ ਬੰਦੇ ਦੀ ਮੱਤ ਮਾਰਦਾ ਨਾ।
ਅਸੀਂ ਹੋ ਗਿਆ ਸਭ ਨੇ ਹੀ ਸਮਝਾਇਆ, ਤਾਏ ਚਾਚਿਆਂ ਨੇ, ਲੱਗਦੇ ਆਪਣੇ ਤਾਏ ਚਾਚੇ ਸਭ ਘਰਦਿਆਂ ਨੇ,
ਸਭ ਨੇ ਬਹੁਤ ਸਮਝਾਇਆ, ਸਾਰੇ ਘਰਾਂ ਨੇ ਜੀ, ਸਾਰੇ ਪਿੰਡ ਨੇ ਸਮਝਾਇਆ, ਕਿਉਂਕਿ ਸਾਡੇ ਨਾ ਜਿਹੜਾ ਪਿੰਡ ਹੈ ਉਹਨਾਂ ਨੂੰ ਵੀ ਪਤਾ ਵੀ ਇਹ ਦੋ ਮੁੰਡੇ ਕਿਸ ਤਰ੍ਹਾਂ ਉੱਠੇ ਕਿਆ ਤਾਂ ਤਾਂ ਸਾਰਿਆਂ ਨੇ ਸਮਝਾਇਆ ਵੀ ਮੰਨਿਆ ਨਹੀਂ, ਕਿਸੇ ਦੀ ਨਹੀਂ ਮੰਨੀ।
ਸਾਰਾ ਪਿੰਡ, ਸਾਰੇ ਪਿੰਡ ਨੇ ਸਮਝਾਇਆ, ਆਪਣੇ ਘਰ ਦੇ ਹੋ ਗਏ ਸਾਰੇ ਹੀ ਵਿੱਚ, ਸਭ ਨੇ ਐਨ ਸਮਝਾਇਆ, ਪਰ ਉਹਦੇ ਕਹਾਣੇ ਉਹੀ ਵੀ ਬੁੱਧੀ ਜਾਂ ਭ੍ਰਿਸ਼ਟ ਹੁੰਦੀ ਹੈ ਫਿਰ।
ਹਾਂਜੀ, ਮਨ ਤਾਂ ਉਹਦਾ ਬਹੁਤ ਸਾਥ ਤਾ ਜੀ, ਚਾਹੇ ਘਰਾਂ ਹੀ ਤਾਂ ਹੁਣ ਦੇਖ ਜੋ ਮੈਂ ਲੇਟ ਹੋ ਜਾਂਦਾ ਤਾਂ ਉੱਥੇ ਤਾਂ ਉਹਨਾਂ ਕਿਸੇ ਨਾ ਕਿਸੇ ਗੱਲ ਬੈਠ ਕੇ ਜਾਂਦਾ ਤਾ ਬੱਸ 'ਚ, ਤਾਂ ਉਹਨਾਂ ਛੇ ਵਜੇ ਸੱਤ ਵਜੇ ਆ ਜਾਣਾ ਜੀ ਘਰਾਂ। ਹੁਣ ਕਰਨ ਵੀ ਲੇਟ ਲੱਗ ਗਿਆ ਤਾ ਜੀ ਆਉਣ, ਲੇਟ ਲੱਗ ਗਿਆ ਤਾ ਜੀ ਕਰਨ, ਕਿਉਂਕਿ ਸ਼ਾਮ ਨੂੰ ਪੈਗ ਪੁੱਗ ਲਾ ਕੇ ਬਸ ਜਦ ਮੈਂ ਆਉਣਾ ਕਈ ਵਾਰ ਲੇਟ ਆਉਂਦਾ ਤਾਂ ਆ ਕੇ ਪੈ ਜਾਣਾ ਵਾ ਰੋਟੀ ਖਾ ਕੇ। ਦੋ ਰੋਟੀਆਂ ਤੇ ਹੀ ਆਉਂਦੀਆਂ ਦੁਪਹਿਰੇ ਨੂੰ, ਦੋ ਸ਼ਾਮ ਨੂੰ, ਸਵੇਰੇ ਤਾਂ ਖਾਂਦਾ ਹੀ ਨਹੀਂ ਤਾ ਨਾ, ਬਸ ਜਣੋ ਚਿੜੀ ਜਿੰਨਾ ਕੁ ਖਾਣਾ ਤਾ ਜੀ, ਸਾਹੇ ਜਿੱਡਾ ਕੁ ਦਿਲ ਤਾ, ਇਹ ਗੱਲਬਾਤ ਤੀ। ਚਲੋ ਕੋਈ ਨਹੀਂ, ਜੋ ਪਰਮਾਤਮਾ ਕਰਦਾ ਠੀਕ ਹੀ ਕਰਦਾ। ਖਬਰ ਹੈ ਹੁਣ ਕਿਆ ਤਾਂ ਪਰਮਾਤਮਾ ਨੂੰ ਮਨਜ਼ੂਰ, ਜਾਂ ਉਹਦੀ ਖਬਰ ਹੈ ਇੰਨੀ ਕਿ ਲਿਖੀ ਵੀ ਤੀ, ਇਹ ਚੱਕਰ ਦਾ ਨਹੀਂ ਹੈ ਕਿ ਨਹੀਂ ਮੰਜੀ, ਤਾਂ ਇਹੀ ਕਹਿ ਸਕਦੇ। ਹੁਣ ਮੈਂ ਜੀ ਕਿਆ ਪਤਾ ਮੇਰਾ ਕਿਆ ਲਿਖਿਆ ਬਾਈ। ਹੁਣ ਅੱਜ ਕੱਲ੍ਹ ਤਾਂ ਟਾਈਮ ਇਹੋ ਜਿਹਾ ਹੋ ਗਿਆ ਵੀ ਅੱਗੇ ਤਾਂ ਕਹਿ ਸਕਦੇ ਤੇ ਵੀ ਜਿਹੜੇ ਪੁਰਾਣੇ ਬਜ਼ੁਰਗ ਐ ਵੀ ਸੱਤਰ ਜਾਂ ਅੱਸੀ ਦੇ ਉਰਾਂ ਤਾਂ ਜਾਂਦੇ ਨਹੀਂ ਤੇ ਹੈਂ। ਕਈ ਵਾਰ ਤਾਂ ਇਹੋ ਜਿਹਾ ਮਾਹੌਲ ਤਾਂ ਜਦ ਨਾ ਇੰਨੇ ਟੈਸਟ ਹੁੰਦੇ ਤੇ ਨਾ ਬਿਮਾਰੀਆਂ ਦਾ ਪਤਾ ਕਰਦੇ ਤੇ ਕਈਆਂ ਦਾ ਐਂਡ 'ਚ ਪਤਾ ਲੱਗਦਾ ਜਦੋਂ ਡੈਥ ਹੋ ਜਾਂਦੀ ਤੀ ਵੀ ਹਾਂ ਉਹਨੂੰ ਕੈਂਸਰ ਤਾਂ ਹੈ ਕਿ ਨਹੀਂ।
ਹੁਣ ਤਾਂ ਐਂ ਵੀ ਨਹੀਂ ਪਤਾ, ਹੁਣ ਤਾਂ ਐਂ ਨਹੀਂ ਪਤਾ ਹੈ ਹੁਣ
ਹੁਣ ਤਾਂ ਜੀ ਪੱਕਾ ਕਹਿ ਨਹੀਂ ਸਕਦੇ ਵੀ ਜੇ ਮੈਂ ਕਹਾਂ ਵੀ ਸਾਡੀ ਪੰਜਾਹ ਹੋ ਜਾਵੇ ਨਾ, ਕਿਆ ਪਤਾ ਕਿੱਦਣ ਘੜੀ ਦਾ ਘੜੋਕਾ
ਵੀ ਪੰਜਾਹ ਕਹਿੰਦੇ, ਹੁਣ ਤਾਂ ਇਹ ਨਹੀਂ ਪਤਾ ਵੀ ਆਹ ਹੁਣ ਬੈਠੇ ਹਾਂ ਅਸੀਂ ਵੀ ਦੋ ਕੁ ਮਿੰਟ ਤੱਕ ਗਿਆ ਹੋਣਾ।
ਬੈਠੇ ਆ ਹੁਣ, ਔਰ ਗਰਮੀਆਂ ਅੱਗੇ ਐ ਨਹੀਂ ਪਤਾ ਕਦ ਅਟੈਕ ਹੋ ਜਾਣਾ, ਕਦ ਕਿਆ ਹੋ ਜਾਣਾ, ਹੈ ਕਿ ਨਹੀਂ। ਉਹਦਾ ਪਰਮਾਤਮਾ ਨੂੰ ਪਤਾ ਏ ਵੀ ਕਿੰਨੇ ਆ ਬਿੰਦਰ ਦੇ ਸਾਹ, ਮੈਨੂੰ ਤਾਂ ਪਤਾ ਨਹੀਂ ਵੀ ਮੇਰੇ ਕਿੰਨੇ ਆ ਸਾਹ, ਬਸ ਮੈਂ ਤਾਂ ਇਹੀ ਕਹਿਣਾ ਏ ਸਾਰਿਆਂ ਦੇ ਜੀ, ਕਿਉਂਕਿ ਖੁਰਾਕਾਂ ਉਹ ਨਹੀਂ ਰਹੀਆਂ, ਆਪਾਂ ਨਿਰੀ ਜ਼ਹਿਰ ਖਾ ਰਹੇ ਅਤੇ ਨਾ ਦੁੱਧ ਦਹੀਂ ਰਹੇ, ਜੇ ਦੁੱਧ ਦਹੀਂ ਆ ਉਹ ਵੀ ਨਹੀਂ ਰਹੇ, ਉਹਨਾਂ 'ਚ ਵੀ ਜ਼ਹਿਰ, ਡੰਗਰਾਂ ਦੇ ਟੀਕੇ ਲਾ ਰਹੇ ਅਸੀਂ, ਸੌ ਕੁ ਕਰ ਰਹੇ ਉਹ ਵੀ, ਅਤੇ ਕੋਈ ਸਬਜ਼ੀਆਂ ਏ ਉਹ ਵੀ ਜ਼ਹਿਰ ਹੈ ਨਿਰੀ, ਸਪਰੇਆਂ ਕਰ ਰਹੇ, ਪਤਾ ਨਹੀਂ ਕਿਆ ਕੁਛ ਹੋ ਰਿਹਾ ਫਲ ਫਰੂਟਾਂ 'ਤੇ ਵੀ।
ਬਿੰਦਰ ਦਾ ਹੀ ਕਾਤੇ ਕਿਸੇ ਦਾ ਵੀ ਨਹੀਂ ਪਤਾ। ਹੁਣ
ਹੈ ਕਿ ਨਹੀਂ?
ਕੋਈ ਚੀਜ਼ ਖਾਣੇ ਜੋਗੀ ਨਹੀਂ ਹੁੰਦੀ।
ਟਮਾਟਰ ਹੈ, ਉਹਨਾਂ ਨੂੰ ਵੀ ਕਹਿੰਦੇ ਆ ਜਦੀ ਪਕਾ ਦਿੰਦੇ। ਹੁਣ ਅੰਬੀਆਂ ਦਾ ਮੌਸਮ ਹੈ, ਅੰਬਾਂ ਦਾ, ਉਹ ਦੇਖਿਓ ਹਰੇ ਅੰਬ ਤੋੜ ਕੇ ਜਦੀ ਕਿਸੇ ਪਾਣੀ 'ਚ ਨੂੰ ਕੱਢਦੇ, ਦੂਏ ਦਿਨ ਪੱਕੇ ਵੇ। ਫਿਰ ਉਹੋ ਜਿਹੀਆਂ ਖੁਰਾਕਾਂ ਖਾਣੀਆਂ, ਫਿਰ ਕਿੱਥੇ ਰਹਿਣਾ ਅਸੀਂ, ਕਿਹੜੀਆਂ ਉਮਰਾਂ ਸਾਡੀਆਂ ਜੀ। ਇਹ ਗੱਲਬਾਤ ਹੈ।
ਲੈ ਹਟ ਗਈ ਹਵਾ ਵੀ ਮੈਨੂੰ ਲੱਗਦਾ।
ਹੁਣ ਲਓ ਜੀ ਹਵਾ ਹਟ ਗਈ। ਹੁਣ ਇੱਕ ਵਾਰ ਨਾ ਅੱਜ ਐਂ ਹੋਇਆ, ਜਦੋਂ ਚਾਰ ਪੰਜ ਕੁ ਵਜੇ ਮੈਂ ਘਰਾਂ ਨੂੰ ਆ ਰਿਹਾ ਤਾਂ ਕਿਣੀਆਂ ਆਈਆਂ, ਬੱਦਲ ਹੋ ਕੇ ਹਵਾ ਵੀ ਚੱਲੀ। ਹੁਣ ਹਵਾ ਚੱਲਦੀ ਤੀ ਐਨ ਠੰਡੀ ਜੀ, ਹੁਣ ਗੁੰਮ ਹੋ ਗਿਆ ਜੀ। ਲੱਗਦਾ ਹਨੇਰੀ ਨੂਰੀ ਦਾ ਚਾਂਸ ਬਣ ਰਿਹਾ ਨਾ ਮਨਜੀਤ।
ਲੈ ਇੰਨੀ ਤਾਂ ਗਰਮੀ ਹੋ ਗਈ ਅੰਦਰ।
ਗਰਮੀ ਤਾਂ ਹੋ ਗਈ, ਹੁਣ ਗੁੰਮ ਜਾ ਹੋ ਗਿਆ, ਹਵਾ ਵੀ ਬੰਦ ਹੋ ਗਈ, ਫਿਰ ਹਨੇਰੀ ਦਾ ਹੀ ਚਾਂਸ ਬਣਦਾ ਪਹਿਲਾਂ ਇਹ ਦਿਨਾਂ 'ਚ।
ਲਾਈਟ ਵੀ ਨਹੀਂ ਆਈ ਹੈਗੀ, ਢਾਈ ਵਜੇ ਦੀ ਭੱਜੀ ਵੀ ਆ।
ਇੱਕ ਲਾਈਟ ਬਈ ਤੰਗ ਤਾਂ ਕਰ ਰਹੀ, ਚਲੋ ਅਸੀਂ ਵੀ ਐਂ ਕਹਿੰਦੇ ਵੀ ਕਰ ਲੈਣ ਦੋ, ਤੰਗ ਤਾਂ ਕਿਆ ਕਰਦੇ ਜੀ, ਉਹਨੇ ਤਾਂ ਬੰਦ ਰੱਖਦੇ ਉਹ ਰਾਤ ਨੂੰ ਛੱਡ ਦਿੰਦੇ ਸੱਤ ਵਜੇ ਤੋਂ ਬਾਅਦ ਵੀ ਚਲੋ ਕਣਕ ਫਸਲਾਂ ਪੱਕੀਆਂ ਖੜੀਆਂ, ਫਿਰ ਤੁਹਾਨੂੰ ਪਤਾ ਹੀ ਲਾਈਨਾਂ ਲੂਨਾਂ ਵਿੱਚ ਨੂੰ ਲੰਘਦੀਆਂ, ਕੋਈ ਉਈਓ ਜਾਨਵਰੇ ਬਹਿ ਜਾਵੇ, ਫੰਗ ਲੱਗ ਜਾਂਦੇ ਉੱਪਰ ਥੱਲੇ ਤਾਰ ਪਰ, ਤਾਂ ਨੁਕਸਾਨ, ਚੰਗਿਆੜੇ ਗਿਰ ਜਾਂਦੇ ਥੱਲੇ, ਅਤੇ ਜਾਂ ਊਂ ਕੋਈ ਉੱਨੀ ਇੱਕੀ ਹੋ ਜਾਂਦੀ ਹੈ, ਜਾਂ ਜਿਕਣਾ ਕੱਲ੍ਹ ਪਰਸੋਂ ਝੱਖੜ ਆਇਆ, ਹਨੇਰੀ ਆਈ, ਉਹਦੇ ਨਾਲ ਦਰੱਖਤ ਟੁੱਟੇ ਆ ਬਹੁਤ, ਲਾਈਨਾਂ ਪਰ ਗਿਰੇ ਹੈ, ਲਾਈਨਾਂ ਵੀ ਟੁੱਟੀਆਂ, ਤਾਂ ਕਰਕੇ ਕੁਛ ਵੀ ਹੋ ਸਕਦਾ ਹੈ ਕਿ ਨਹੀਂ ਜੀ?
ਹਮ।
ਹੋਰ ਤੂੰ ਸੁਣਾ ਬੀਬਾ।
ਬਸ ਮੈਂ ਕਿਆ ਸੁਣਾਉਣਾ, ਮੈਂ ਮੱਛਰਾਂ ਨੇ ਤੰਗ ਕਰੀ।
ਅਤੇ ਬਾਕੀ ਆਪਣੇ ਭੈਣ ਪਤਾ ਨਹੀਂ ਹਾਂ ਸਾਧ ਸੰਗਤ ਦੇ ਨਾਂ 'ਤੇ I D, ਉਹਨਾਂ ਨੇ ਐਂ ਵੀ ਕਿਹਾ, ਕਹਿੰਦੇ ਵੀ ਪ੍ਰਿੰਸ ਨੂੰ ਵੀ ਕਹੋ, ਹੁਣ ਪ੍ਰਿੰਸ ਆਇਆ ਨਹੀਂ, ਦਸ ਦਿਨ ਹੋ ਗਏ ਦੇਖਿਆ ਨਹੀਂ, ਕਹਿੰਦੇ ਵੀ ਉਹਨੂੰ ਵੀ ਕਹੋ ਵੀ ਗੇੜਾ ਗੂੜਾ ਮਾਰ ਜੇ ਕਰੇ।
ਕੱਲ ਕਰਿਆ ਤਾਂ ਮੈਂ ਫੋਨ ਉਹਨੂੰ।
ਹੂੰ
ਕੱਲ ਕਹਿੰਦਾ ਆਂਦਾ ਆਂਦਾ ਕਹਿੰਦਾ ਨੀਂਦ ਆਂਦੀ ਤੀ, ਮੈਂ ਬਿੰਦਰਾ ਖਾ ਕੇ ਸੌਂ ਗਿਆ ਕਹਿੰਦਾ।
ਹੂੰ
ਬਾ ਹੁਣ ਕਹਿੰਦਾ ਦਿੱਲੀ ਦਾ ਗੇੜਾ ਭਰਿਆ ਵਾ, ਤਿਆਰ ਲੱਗਿਆ ਹੁਣ ਕਹਿੰਦਾ ਜਾਣਾ ਹੁਣ।
ਹੂੰ
ਉਹ ਕਹਿੰਦਾ ਮੈਂ ਬੱਦੀ ਤਾਂ ਆਇਆ ਹੀ ਨਹੀਂ, ਬਾਹਰ ਦੀ ਬਾਹਰ ਹੀ ਲਾ ਰਿਹਾ ਕਹਿੰਦਾ ਮੈਂ ਤਾਂ ਗੇੜਾ।
ਹੂੰ ਪਤਾ ਕਿਆ ਹੋਇਆ ਜੀ, ਐਤਕੀ ਇੱਕ ਗੇੜਾ ਲੈ ਕੇ ਲੰਘ ਗਿਆ ਦਿੱਲੀ ਨੂੰ, ਫਿਰ ਉੱਧਰ ਤੇ ਉੱਧਰ ਹੀ ਲਾਈ ਜਾ ਰਿਹਾ ਕੁਛ, ਜੋ ਇੱਧਰ ਤੇ ਹੁੰਦਾ ਜਿੱਦਣ ਆਉਂਦਾ ਵੀ ਆ ਪੰਜ ਦਿਨ ਬਾਅਦ ਫੇਰ ਗੇੜਾ ਦਿੱਲੀ ਦਾ ਹੁੰਦਾ, ਉਹ ਫੇਰ ਫੜ ਕੇ ਲੱਗ ਜਾਂਦਾ ਗੱਡੀ, ਹੈ ਨਾ।
ਹੂੰ ਉਹ ਅੱਗੇ ਜਿਹੜਾ ਦੂਈ ਗੱਡੀ ਪਰ ਰੱਖਿਆ ਹੋਇਆ ਡਰਾਈਵਰ, ਉਹ ਇੱਕ ਐ ਕਰ ਲੈਂਦੇ ਜਿਸ ਤਰ੍ਹਾਂ ਇੱਕ ਖਾਲੀ ਫਿਰ ਦੂਈ ਭਰ ਕੇ ਭੇਜ ਦਿੰਦਾ, ਦੂਈ ਲਿਆ ਲੈਂਦਾ, ਦੂਈ ਭੇਜ ਦਿੰਦਾ।
ਹੂੰ ਹੂੰ ਖਾਲੀ ਫੜਾ ਜਾਂਦਾ, ਦੂਈ ਲੈ ਜਾਂਦਾ ਐਂ।
ਹਾਂ ਹਾਂ।
ਚਲੋ ਐਂ ਵੀ ਇਹ ਬਾਹਰ ਨੂੰ ਸੋਹਣਾ ਘੁੰਮਦਾ ਏ, ਇਹਨੂੰ ਨੌਲੇਜ ਵੀ ਹੈ, ਜ਼ਿਆਦਾਤਰ ਲੰਬੇ ਰੂਟਾਂ ਪਰੇ ਚੱਲਦਾ ਏ।
ਕਹਿੰਦਾ ਹੁਣ ਉਹ ਕਰ ਲਵਾਂ ਗੱਡੀਆਂ ਦੀ ਕਿਸ਼ਤਾਂ ਬਰਾਬਰ ਕਰ ਲਵਾਂ ਕਹਿੰਦਾ ਹੁਣ।
ਹਾਂ, ਇੱਕ ਗੱਡੀ ਪਰਮਿਟ ਪਰ ਆਈ ਵੀ ਆਉਣੀ ਆ, ਐਂ ਵੀ ਹੁੰਦਾ ਜੀ ਸਾਲ ਬਾਅਦ ਖਨੀ ਪੰਜ ਸਾਲ ਬਾਅਦ ਪਰਮਿਟ ਤਾਂ ਸਾਲ ਬਾਅਦ ਹੀ ਹੈ, ਹੈ ਨਾ। ਗੱਡੀ ਸਾਰੀ ਰੈਡੀ ਕਰਕੇ ਫਿਰ ਉਹਦਾ ਦੁਬਾਰਾ 'ਤੇ ਪਰਮਿਟ ਬਣਦਾ। ਅਤੇ ਚਲੋ ਠੀਕ ਹੈ, ਵਧੀਆ ਗੱਲ ਹੈ, ਕੰਮ ਕਾਰ ਕਰ ਰਹੇ ਜੀ, ਕੰਮ ਕਾਰ ਕਰੋ, ਚਲੋ ਕਿਸ਼ਤਾਂ ਭਰ ਜੂਗੀਆਂ ਕਿਸੇ ਟਾਈਮ, ਗੱਡੀਆਂ ਫਰੀ ਹੋ ਗਈਆਂ, ਸੁੱਖ ਹੋਊਗਾ ਜੀ।
ਕਹਿੰਦਾ ਕਹਿੰਦਾ ਤਾਂ ਕਹਿੰਦਾ ਹੁਣ ਦਿੱਲੀ ਨੂੰ ਚੱਲਿਆ, ਜੇ ਕਹਿੰਦਾ ਦਿੱਲੀ ਤੇ ਇੱਧਰ ਨੂੰ ਭਰ ਗਈ ਗੱਡੀ ਚੰਡੀਗੜ੍ਹ ਕਹਿੰਦੀ ਸੀ, ਫਿਰ ਮੈਂ ਆਉਂਗਾ ਕਹਿੰਦਾ, ਆਣਾ ਮੈਂ ਕਹਿੰਦਾ ਦੋ ਦਿਨ ਰੈਸਟ ਕਰਨੀ ਕਹਿੰਦਾ।
ਹੂੰ ਹਾਂ, ਨਹਾ ਧੋ ਕੇ ਉਰੇ ਕੱਪੜੇ ਪਏ ਜੀ ਉਹਦੇ, ਅਸੀਂ ਤਾਂ ਕਿਹਾ ਵਾ ਵੀ ਬਾਈ ਆਏ ਕਰ, ਠੀਕ ਨਹੀਂ ਜੀ, ਆਪਣਾ ਨਹਾ ਧੋ ਲਿਆ, ਨਾਲੇ ਊਂ ਬਾਈ ਡਰਾਈਵਰ ਤੁਹਾਨੂੰ ਪਤਾ ਵੀ ਜੇ ਨੀਂਦੇ ਜ਼ਿਆਦਾ ਰਹੇ ਉਹ ਵੀ ਗਲਤ ਹੈ। ਮੈਂ ਤਾਂ ਕਹਿੰਦਾ ਉਹਨੂੰ ਕਿਤੇ ਬਾਈ ਆਪਣਾ ਸਟੋਪ ਉੱਧਰ ਵੀ ਮਾਰੇ ਕਰ, ਹੈ ਕਿ ਨਹੀਂ? ਜੇ ਇੱਕ ਗੇੜਾ ਲੈ ਗਿਆ ਉੱਧਰ ਕਿਤੇ ਕੋਈ ਢਾਬਾ ਕੋਈ ਹੋਟਲ ਹੁੰਦਾ, ਉੱਥੇ ਨਹਾ ਧੋ ਕੇ ਆਪਣਾ ਬਾਈ ਸੋਣਾ ਜ਼ਰੂਰੀ ਹੈ, ਹੈ ਕਿ ਨਹੀਂ? ਹੁਣ ਅਸੀਂ ਉਹ ਐ ਜੀ ਦੇਖੋ ਪਹਾੜ ਤੋਂ ਆਏ ਅਤੇ ਉਹ ਤੋਂ ਬਾਅਦ ਮੇਰਾ ਸੀਜ਼ਨ ਚੱਲ ਗਿਆ, ਕੰਮ ਆਇਆ ਇੱਕ ਸੱਠ ਦਾ ਇੰਜਣ ਕਰਿਆ ਜੀ, ਅਤੇ ਇੱਕ ਹਫ਼ਤਾ ਰੇਲ ਬਣੀ ਰਹੀ, ਵਜਨ ਵੀ ਚੱਕਣਾ, ਫਿਰ ਦਿਮਾਗ ਦੇ ਗੱਲ ਸੋਚ ਕੇ ਚੀਜ਼ ਬੰਨਣੀ ਵੀ ਹੈ, ਡਾਕਟਰਾਂ ਨਾਲ ਦਾ ਕੰਮ ਹੈ ਜੀ ਸਾਡਾ।
ਉਹ ਲੱਗ ਗਿਆ ਵੀਡੀਓ ਨਾ ਕਾਲੇ ਕਾਲੇ ਜਿਹੇ ਬਣ ਲੱਗ, ਲਾਈਟ ਵੀ ਨਹੀਂ ਬਾਲ ਸਕਦੇ, ਲਾਈਟ ਹੈ ਹੀ ਨਹੀਂ।
ਹਾਂ, ਉਹਦੇ ਜੱਸ ਕਰਨ ਫੇਰ ਖੇਤਾਂ 'ਚ ਸਾਈਕਲ ਹੀ ਖਿੱਚਤੀ ਉਹਨੇ।
ਉਰੇ ਦੀ। ਉਹ ਬੈਠਣੇ ਵਾਲਾ ਹੈ ਆਰਾਮ ਤੇ।
ਹਾਂ ਤਾਂ ਹੈ, ਚਲੋ ਕੋਈ ਨਹੀਂ, ਕੱਲ੍ਹ ਨੂੰ ਸਕੂਲ ਜਾਣਾ।
ਬਾਈ ਮੈਂ ਮੈਂ ਤਾਂ ਮੈਂ ਲੱਗੀ ਅੰਦਰ ਜਾਣਾ, ਮੱਛਰਾਂ ਨੇ ਖਾ ਲੈਣਾ।
ਖਾ ਲਏ ਜੀ ਮੱਛਰਾਂ ਨੇ। ਚਲੋ ਠੀਕ ਹੈ ਜੀ, ਆਪਣਾ ਬਲੌਗ ਅੱਜ ਇੱਥੇ ਤੱਕ ਤਾਂ। ਜੋ ਵੀ ਆਪਣੇ ਜਿੰਨੇ ਵੀ Subscribers ਤੇ ਉਹਨਾਂ ਦੇ ਕੋਈ ਕਮੈਂਟ ਤੇ ਉਹਨਾਂ ਦੇ ਰਿਪਲਾਈ ਵੀ ਦੇਤੇ ਜੀ ਅਸੀਂ ਬਲੌਗ ਰਾਹੀਂ ਉਹ ਦੇਤੇ, ਵਧੀਆ ਕਰੇ।
ਹਾਂਜੀ, ਉਹ ਕਹਿੰਦਾ ਮੈਨੂੰ ਉਹ ਮੈਕਸ ਵਿੱਚ ਲੈ ਕੇ ਚੱਲੋ।
ਕੌਣ ਜੱਸ ਕਰਨ ਕਹਿ ਰਿਹਾ?
ਹਮ,
ਹਾਂ ਕਹਿ ਰਿਹਾ ਤਾਂ ਕੁਛ, ਕਹਿੰਦਾ ਖਾਣਾ ਹਨਾ। ਚਲੋ ਠੀਕ ਹੈ ਜੀ, ਅੱਜ ਜੱਸ ਕਰਨ ਨੂੰ ਵੀ ਘੁਮਾ ਲਿਆਵਾਂ ਫਿਰ। ਨਹੀਂ ਅੱਗੇ ਤਾਂ ਮੈਂ ਲਿਆ ਕੇ ਵੀ ਦੇ ਦਿੰਦਾ ਸ਼ਾਮ ਨੂੰ, ਅੱਜ ਕਹਿੰਦਾ ਮੈਂ ਤੇਰੇ ਗੈਲ ਜਾ ਕੇ ਖਾ ਕੇ ਆਉਣੇ। ਮੈਂ ਚੱਲ ਭਾਈ ਚੱਲਦੇ ਹਾਂ।
ਰੋਜ਼ ਤਾਂ ਨਹੀਂ ਹੁਣ,
ਰੋਜ਼ ਨਹੀਂ ਜੀ ਹੈ, ਹਫਤੇ 'ਚ ਨੂੰ ਇੱਕ ਅੱਧੀ ਵਾਰ, ਜਾਂ ਕਈ ਵਾਰ ਦਸ ਦਿਨ ਵੀ ਹੋ ਜਾਂਦੇ, ਵੀਹ ਦਿਨ ਵੀ ਹੋ ਜਾਂਦੇ।
ਰੋਜ਼ ਤਾਂ ਊਂ ਬੰਦਾ ਖਾ ਕੇ ਅੱਕ ਜਾਂਦਾ।
ਬਾਕੀ ਇਹਦਾ ਜੀ ਆੜ ਕਬਾੜ ਆਪਾਂ ਨੇ ਬੰਦ ਕਰਿਆ ਵਾ। ਮੋਰ ਬੋਲ ਰਿਹਾ, ਕਿੰਨਾ ਸੋਹਣਾ ਲੱਗ ਰਿਹਾ ਨਾ।
ਵੀ ਸੁਣਾ।
ਆਪਣੇ ਤਾਂ ਬਹੁਤ ਸੋਹਣੀ ਰੌਣਕ ਹੈ ਜੀ ਉਰੇ ਘਰ ਦੇ ਨਾਲ। ਇੱਕ ਇੱਧਰ ਨੂੰ ਕਈ ਦਰਖਤ, ਇੱਧਰ ਨੂੰ ਬਾਗ ਜਾ ਵੀ ਤਾਂ ਬਹੁਤ ਜਾਨਵਰ ਰਹਿੰਦੇ ਤੇ ਉੱਧਰ ਤੜਕੇ ਨੂੰ ਚਾਰ ਪੰਜ ਵਜੇ ਚੀਂ ਚੀਂ ਬਹੁਤ ਕੰਮ ਦਾ ਲੱਗਦਾ ਉੱਧਰ, ਤੇ ਸ਼ਾਮ ਨੂੰ ਛੇ ਕੁ ਵਜੇ ਤੇ।
ਪਰ ਇੱਕ ਗੱਲ ਹੈ, ਜੋ ਪਹਾੜ ਵਿੱਚ ਮਿਲਦੀ ਨਾ ਜਾਨਵਰਾਂ ਦੀ ਚੀਂ ਚਿਹਾੜਾ ਸੁਣਨੇ ਨੂੰ, ਚੀਂ ਚਾਂ ਚੀਂ, ਸਵੇਰੇ ਛੇ ਵੱਜਣ ਦੇ।
ਹੂੰ ਪਹਾੜ 'ਚ ਤਾਂ ਬਹੁਤ ਤਰ੍ਹਾਂ ਦੇ ਜਾਨਵਰ ਹੁੰਦੇ ਜੀ। ਐਤਕੀ ਜੇ ਗਏ ਨਾ ਹੁਣ ਗਰਮੀ ਦੀਆਂ ਛੁੱਟੀਆਂ 'ਚ, ਤੁਹਾਨੂੰ ਉੱਧਰ ਦੇ ਜਾਨਵਰ ਦਿਖਾਉਂਗੇ ਜੀ।
ਇਹ ਪਰ ਤੁਸੀਂ ਉਹ ਟਾਈਮ ਉੱਠਦੇ ਨਹੀਂ।
ਹੂੰ
ਮੈਂ ਕਹਿੰਦੀ ਇੱਕ ਚਿੜੀ ਨਾ ਉੱਥੇ ਬੋਲਦੀ ਜਦ ਬਾਈ ਇੰਨਾ ਸੋਹਣਾ ਕਰਦੀ, ਐਂ ਲੱਗਦਾ ਵੀ ਇਸ ਤਰ੍ਹਾਂ ਕੁਛ ਗੱਲਾਂ ਹੀ ਕਰਦੀ ਹੈ, ਪਤਾ ਨਹੀਂ ਤਾਂ ਕੁਛ ਪੜ੍ਹਦੀ ਹੈ।
ਹੂੰ ਐਨ ਹੈ। ਕਿੰਨੇ ਵਜੇ ਉੱਠਦੀ ਤੂੰ?
ਸਵੇਰੇ ਛੇ ਕੁ ਵਜੇ, ਮੈਂ ਤਾਂ ਛੇ ਕੁ ਵਜੇ ਉੱਠ ਉਹੀ ਪੰਜ ਸਾਢੇ ਪੰਜ ਛੇ ਵਜੇ।
ਕਿੰਨੇ ਵਜੇ ਸੁਣਿਆ ਤਾ ਤੈਂ? ਲਓ ਜੀ, ਐਤਕੀ ਨਾ ਤੁਹਾਨੂੰ ਪੰਜ ਸਾਢੇ ਪੰਜ ਵਜੇ ਉੱਠ ਕੇ ਸਵੇਰੇ ਸਾਝਰੇ ਤੁਹਾਨੂੰ ਬਲੌਗ ਦੇਣਾ ਇੱਕ, ਜੇ ਚਲੇ ਗਏ ਉੱਥੇ। ਤੇ ਚਲੋ ਠੀਕ ਹੈ ਜੀ, ਆਪਣਾ ਬਲੌਗ ਇੱਥੇ ਤੱਕ ਤਾਂ ਹੀ। ਮਿਲਦੇ ਹਾਂ ਕੱਲ੍ਹ ਕਿਸੇ ਨਵੇਂ ਬਲੌਗ ਵਿੱਚ। ਜੇ ਤੁਹਾਨੂੰ ਜਾਣਕਾਰੀ ਮਿਲ ਗਈ ਜੀ, ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਤਾਂ ਜਰੂਰ ਕਮੈਂਟ ਕਰ ਦਿਓ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ।